ਦੇਖੋ, ਇਹ 40,000 ਦੇ ਵਿੱਚ ਤੁਹਾਨੂੰ ਮਿਲ ਜੂਗਾ ਬੈੱਡ, ਗੱਦਾ, ਸੋਫਾ, ਅਲਮਾਰੀ ਤੇ ਡਰੈਸਿੰਗ ਟੇਬਲ। ਤੇ ਹੁਣ ਤਾਂ ਜੀ ਠੀਕ ਹੈ ਜੀ, ਆਹ ਸੋਫਾ ਆ ਗਿਆ। ਅੱਛਾ, ਕੱਚ ਵਗੈਰਾ ਉੱਪਰ ਜਿਹੜਾ ਲੱਗਾ, ਸ਼ੀਸ਼ਾ ਰੱਖ ਕੇ ਦੋਗੇ?
ਸਾਰਾ ਰੱਖ ਕੇ।
ਲਓ ਜੀ, ਕਰੋ ਚੈੱਕ ਤੁਸੀਂ।
ਹੋਏਗਾ ਜੀ।
ਲਓ ਜੀ, ਆ ਕਰੋ ਚੈੱਕ ਤੁਸੀਂ। ਇਹ ਆ ਲਓ, ਇਹ ਬਾਈ ਪਹਿਲਾਂ ਵੀ ਦੱਸਿਆ ਸੀ ਬਾਈ 6.5 ਫੁੱਟ ਤੋਂ ਉੱਪਰ ਹੈ ਹਨਾ, 7 ਫੁੱਟ ਦੇ ਨੇੜੇ ਆ ਬਾਈ। ਤੇ ਇਹ ਭਾਰ ਦੇਖੋ ਕਿੰਨਾ ਬਾਈ ਨੇ ਪਾ ਕੇ, ਪਹਿਲਾਂ ਆਪਾਂ ਉਹ ਦਿਖਾ ਦਈਏ। ਲਓ ਜੀ, ਆਹ ਚੌਥੀ
ਡਰੈਸਿੰਗ ਆ ਗਿਆ ਜੀ ਇਹ ਆਪਣੇ ਕੋਲ।
ਲਓ ਜੀ, ਕਰੋ ਚੈੱਕ। ਆ ਡਰੈਸਿੰਗ ਟੇਬਲ ਕਰੋ ਚੈੱਕ ਜੀ, ਇਹ ਵੀ ਤੁਹਾਨੂੰ ਉਸੇ 40,000 ਦੇ ਵਿੱਚ। ਲਓ ਜੀ।
7 ਬਾਈ 4 ਦੀ ਸਾਈਜ਼ ਰਹੇਗਾ।
ਲਓ ਜੀ, 7 ਬਾਈ 4 ਦੀ ਜਿਹੜੀ ਅਲਮਾਰੀ ਤੁਹਾਨੂੰ ਮਿਲਣ ਜਾ ਰਹੀ ਹੈ ਜੀ। ਆਹ LED panel ਹੈ ਜੀ।
ਹਾਂਜੀ, 6 ਬਾਈ 6 ਸਾਈਜ਼ ਹੈ ਇਹਦਾ।
ਇਹ ਕਿੰਨੇ ਦਾ ਪੈ ਜਾਂਦਾ ਜੀ?
ਇਹ ਤੁਹਾਨੂੰ ਸਿਰਫ ਅਸੀਂ ਦੇ ਦਾਂਗੇ 9000 ਰੁਪਏ ਦਾ।
9000 ਦਾ ਜੀ ਆ ਬੈੱਡ।
ਇਹ ਸਾਡੇ ਕੋਲ ਸਾਰਾ ਬੈੱਡ ਹੀ 16,000 ਰੁਪਏ ਦਾ ਜੀ।
16,000 ਦਾ?
ਹਾਂਜੀ।
ਗੱਦਾ ਨਾਲ ਹੈਗਾ ਕਿ ਨਹੀਂ ਇਹਦੇ?
ਨਹੀਂ, ਇਹਦੇ ਵਿੱਚ ਹੈ ਜੀ ਇਹ।
ਅੱਛਾ, ਟਾਹਲੀ ਚ ਹੈ?
ਹਾਂ, ਪੂਰੀ ਇਹਦੇ ਅੰਦਰ ਜਿਹੜੀ ਗੱਦੀ ਪਾਈ ਹੋਈ ਹੈ ਜੀ, ਸਲੀਪ ਵੈਲ ਦੀ ਗੱਦੀ ਫੋਮ ਪਾਈ ਹੋਈ ਹੈ ਇਹਦੇ ਚ।
ਅੱਛਾ, ਇਸ ਸਲੀਪ ਵੈਲ ਦੀ।
18,000 ਰੁਪਏ ਦਾ।
18,500 ਰੁਪਏ ਦਾ ਤੁਹਾਨੂੰ ਉਹ ਸੋਫਾ ਸੈੱਟ ਮਿਲ ਜੂਗਾ ਵਿਦ ਟੇਬਲ।
ਸਰ, 5 ਸਾਲ ਦੀ ਗਾਰੰਟੀ ਵੀ ਹੈ ਜੀ। ਉਹੀ ਚੀਜ਼ ਅਸੀਂ, ਸਾਡੇ ਕੋਲ ਬਾਕਸ ਜਿਹੜੇ ਸਾਰੇ ਗੋਡਾਊਨ ਚ ਪਏ ਰਹਿੰਦੇ ਨੇ। ਸਾਡੇ ਕੋਲ ਜਗ੍ਹਾ ਬਚ ਜਾਂਦੀ ਹੈ, ਹੋਰ ਕੁਝ ਨਹੀਂ।
ਅੱਛਾ ਜੀ। ਇਹਦਾ ਦਰਵਾਜ਼ਾ ਕਿੰਨੇ ਦਾ ਪੈ ਜਾਂਦਾ ਜੀ ਇਹ?
ਇਹ ਸਰ ਆਪਾਂ ਨੂੰ 2000 ਰੁਪਏ ਦਰਵਾਜ਼ਾ ਪੈ ਜਾਏਗਾ ਜੀ।
ਜੀ, ਆਹ ਵਾਲਾ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਆਹ ਵੀਰ ਜਿਹੜੇ ਮੇਰੇ ਪਿੱਛੇ ਖੜੇ, ਇਹਨਾਂ ਦੀ ਇੱਕ ਵੀਡੀਓ ਪਹਿਲਾਂ ਆਪਾਂ ਪਾਈ ਸੀ ਫਰਨੀਚਰ ਵਾਲੀ, ਉਹਨਾਂ ਨੂੰ ਤੁਸੀਂ ਬੇਸ਼ੁਮਾਰ ਪਿਆਰ ਦਿੱਤਾ ਤੇ ਬਹੁਤ ਵਧੀਆ ਰਿਸਪੌਂਸ ਵੀ ਆਇਆ ਵੀਡੀਓ ਤੋਂ ਬਾਈ ਹੋਰਾਂ ਨੂੰ ਕੰਮ ਦਾ। ਇੱਥੇ ਆਪਾਂ ਖੜੇ ਆ ਪਟਿਆਲੇ ਫਰਨੀਚਰ ਫੈਕਟਰੀ ਵਾਲਿਆਂ ਕੋਲ, ਵੀਰਾਂ ਕੋਲ, ਤੇ ਇੱਥੋਂ ਤੁਹਾਨੂੰ ਮਿਲੂਗਾ ਫਰਨੀਚਰ ਕੰਬੋ ਦੇ ਵਿੱਚ ਇਹੋ ਜਿਹਾ ਪ੍ਰਾਈਸ ਜਿਹੜਾ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਇੰਨਾ ਘੱਟ। ਬਾਈ ਨਾਲ ਗੱਲਬਾਤ ਕਰਦੇ ਆ ਤੇ ਪ੍ਰਾਈਸ ਇਹ ਸਾਰਾ ਦੱਸਣਗੇ ਤੇ ਨਾਲੇ ਫਰਨੀਚਰ ਵਿਖਾਵਾਂਗੇ ਸਾਰਾ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਜੀ, ਠੀਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ, ਕਿਰਪਾ।
ਕਿਰਪਾ ਹੀ ਚਾਹੀਦੀ ਹੈ। ਅੱਛਾ ਬਾਈ ਜੀ, ਬੜਾ ਪਸੰਦ ਕੀਤਾ ਸੀ ਤੁਹਾਡਾ ਆਫਰ ਸਾਰਿਆਂ ਨੇ, ਤੇ ਜਲਦੀ ਜਲਦੀ ਆਫਰ ਦੁਬਾਰੇ ਦੱਸ ਦਿਓ ਹੁਣ ਤੁਸੀਂ ਉਹਦੇ ਵਿੱਚ ਕੀ ਕੀ ਦੇ ਰਹੇ ਹੋ, ਆਫਰ ਮਿਸ ਨਾ ਕਰਿਓ ਜੀ।
ਉਹੀ ਹੈ ਜੀ ਆਪਣਾ 40,000 ਚ ਪੰਜ ਆਈਟਮਾਂ।
ਹਾਂਜੀ।
ਠੀਕ ਹੈ, ਜਿਸ ਚ ਇੱਕ ਡਬਲ ਬੈੱਡ, ਨਾਲ ਗੱਦਾ ਠੀਕ ਹੈ, ਨਾਲ 5 ਸੀਟਰ ਸੋਫਾ ਤੇ ਵੱਡੀ 7-4 ਦੀ ਅਲਮਾਰੀ ਤੇ ਡਰੈਸਿੰਗ ਟੇਬਲ।
ਜੀ। ਹਾਂਜੀ। ਲਓ ਜੀ।
40,000 ਚ ਕੰਬੋ।
ਇਹ 40,000 ਦੇ ਵਿੱਚ ਤੁਹਾਨੂੰ ਮਿਲਣ ਵਾਲੀਆਂ ਨੇ ਪੰਜ ਚੀਜ਼ਾਂ। ਆਜੋ ਨੇੜੇ ਦਿਖਾਵਾਂ ਤੁਹਾਨੂੰ। ਆਹ ਦੇਖੋ, ਇਹ 40,000 ਦੇ ਵਿੱਚ ਤੁਹਾਨੂੰ ਮਿਲ ਜੂਗਾ ਬੈੱਡ, ਗੱਦਾ, ਸੋਫਾ, ਅਲਮਾਰੀ ਤੇ ਡਰੈਸਿੰਗ ਟੇਬਲ। ਤੇ ਹੁਣ ਤੁਹਾਨੂੰ ਇਹ ਨਹੀਂ ਵੀ ਇਹ ਮਾੜੀ ਕੁਆਲਿਟੀ ਦਾ ਮਿਲੂਗਾ, ਟੌਪ ਕਲਾਸ ਕੁਆਲਿਟੀ ਦਾ। ਆਜੋ ਆਪਾਂ ਵਾਕਫ ਕਰਦੇ ਆਂ, ਵਾਕਫ ਵੀ ਕਰਦੇ ਆਂ ਸਾਰੇ ਫਰਨੀਚਰ ਨਾਲ।
ਬਣਦਾ ਹੈ, ਠੀਕ ਹੈ, ਆਪਣੀ ਉਹਨੇ ਖੁਦ ਦੀ ਮੈਨੂਫੈਕਚਰਿੰਗ ਹੈ।
ਬਿਲਕੁਲ।
ਠੀਕ ਹੈ, ਤੇ ਚੀਜ਼ਾਂ ਕੋਈ ਮਾੜੀ ਨਹੀਂ ਲਗਾਉਂਦੇ, ਸਾਰਾ ਵਧੀਆ ਬੋਰਡ, ਪਲਾਈ ਬੋਰਡ ਦੇ ਵਿੱਚ ਬੈੱਡ ਮਿਲੇਗਾ, ਵਧੀਆ ਸੋਫਾ ਮਿਲੇਗਾ।
ਲਓ ਜੀ।
ਠੀਕ ਹੈ, ਸੋਫੇ ਦੇ ਨਾਲ ਪਿੱਲੋ, ਆਹ ਜੋ ਚੀਜ਼ ਬਣੀ ਪਈ ਹੈ ਜਿਵੇਂ।
ਹਾਂਜੀ, ਦੇਖੋ ਜੀ, ਕਰੋ ਚੈੱਕ।
ਠੀਕ ਹੈ।
ਇਹ ਬਾਈ ਜੀ ਜਿਹੜਾ 40,000 ਦਾ ਕੰਬੋ ਹੈ, ਉਹਦੇ ਵਿੱਚ ਇਹੋ ਜਿਹਾ ਸੋਫਾ ਆਊਗਾ?
ਨਹੀਂ, ਕਲਰ ਕਸਟਮਾਈਜ਼ ਕਰ ਸਕਦੇ, ਕੁਆਲਿਟੀ ਇਹ ਹੋਏਗੀ।
ਕੁਆਲਿਟੀ ਹੋਊ। ਕਰੋ ਚੈੱਕ ਜੀ, ਆਹ ਸੋਫਾ ਕਰੋ ਚੈੱਕ, ਨੇੜਿਓਂ ਦਿਖਾਓ। ਆਹ ਪਿੱਲੋ ਤੁਹਾਨੂੰ ਮਿਲਣਗੇ ਨਾਲ ਜੀ। ਠੀਕ ਹੈ ਜੀ, ਆਹ ਸੋਫਾ ਆ ਗਿਆ। ਅੱਛਾ, ਕੱਚ ਵਗੈਰਾ ਉੱਪਰ ਜਿਹੜਾ ਲੱਗਾ, ਸ਼ੀਸ਼ਾ ਰੱਖ ਕੇ ਦੋਗੇ?
ਸਾਰਾ ਰੱਖ ਕੇ।
ਲਓ ਜੀ, ਕਰੋ ਚੈੱਕ ਤੁਸੀਂ, ਇਹ ਸਾਰਾ ਕੁਝ ਤੁਹਾਨੂੰ
ਕੱਲਾ ਸੋਫਾ ਲੈਣ ਚੱਲ ਜਾਓ ਨਾ, 20-25,000 ਦਾ ਸੋਫਾ ਹੀ ਘੱਟ ਨਹੀਂ ਮਿਲਦਾ ਬਾਜ਼ਾਰ 'ਚ।
ਬਿਲਕੁਲ ਜੀ ਬਿਲਕੁਲ, ਘੱਟ ਤੋਂ ਘੱਟ 20-22,000 ਰੁਪਏ ਦਾ ਤਾਂ ਆਉਂਦਾ ਹੀ ਹੈ। ਕਰੋ ਚੈੱਕ ਜੀ, ਆਹ ਸੋਫਾ ਤੁਹਾਨੂੰ ਮਿਲ ਜੂਗਾ ਜੀ। ਤੇ ਇਹ ਉਸੇ 40,000 ਦੇ ਵਿੱਚ ਇੱਕ ਤਾਂ ਆ ਗਿਆ ਜੀ ਆਹ ਸੋਫਾ, ਲਓ ਜੀ, ਇੱਕ ਆਈਟਮ ਗਿਣਾ ਦੀ ਤੁਹਾਨੂੰ, ਹੁਣ ਆ ਬੈੱਡ।
ਆਹ ਬੈੱਡ ਆ ਗਿਆ ਜੀ।
ਅੱਛਾ ਜੀ, ਬੈੱਡ ਵੀਰੇ ਇਹੀ ਡਿਜ਼ਾਈਨ ਮਿਲੂਗਾ ਕਿ ਕਸਟਮਾਈਜ਼ ਕਰਾ ਸਕਦੇ ਆ?
ਇਹਦੇ ਨਾਲ ਦੇ ਬਹੁਤ ਡਿਜ਼ਾਈਨ ਨੇ। ਬਾਰਡਰ ਵਾਲੇ ਲੈਣਾ ਹੈ ਅਗਰ ਪਿੱਛੇ, ਜਿਵੇਂ ਇਹਦੇ ਵਿੱਚ ਸਮਾਨ ਰੱਖਿਆ ਜਾਂਦਾ ਜੀ।
ਜੀ ਜੀ
ਜਿਵੇਂ ਮੰਨ ਲਓ ਇਹ ਪਿੱਛੇ ਬਾਕਸ ਬਣੇ ਨੇ, ਕਈਆਂ ਨੂੰ ਸ਼ੌਂਕ ਹੁੰਦਾ ਪਿੰਡਾਂ ਵਾਲਿਆਂ ਨੂੰ ਕਿ ਪਿੱਛੇ ਸਮਾਨ ਰੱਖਿਆ ਜਾਵੇ।
ਰੱਖਿਆ ਜਾਂਦਾ, ਬਿਲਕੁਲ ਜੀ, ਹਰੇਕ ਨੂੰ। ਚਲੋ ਕਾਗਜ਼ ਪੱਤਰ ਕੁਝ ਵੀ।
ਜੇ ਅਗਰ ਤੁਸੀਂ ਪਲੇਨ ਲੈਣਾ ਪਲੇਨ ਵੀ ਮਿਲ ਜਾਏਗਾ, ਬੈਕ ਦਾ ਕਸਟਮਾਈਜ਼ ਕਰ ਸਕਦੇ ਆ।
ਜੀ ਜੀ ਅੱਛਾ, ਮਤਲਬ ਪਲੇਨ ਵੀ ਜਿਸ ਤਰ੍ਹਾਂ ਦੀ ਮਰਜ਼ੀ ਢੋ ਤੁਸੀਂ ਬਣਵਾ ਸਕਦੇ ਹੋ, ਤੁਸੀਂ ਪੇਸ਼ ਕਰ ਦਿਓ, ਉਹ ਪ੍ਰਾਈਸ ਓਨੇ ਰਹੂਗਾ?
ਅਸੀਂ customize ਕਰ ਹਾਂਜੀ, ਉਹੀ ਰੇਟ।
ਅੱਛਾ ਬਾਈ, ਐ ਆ ਪ੍ਰਾਈਸ ਦੀ ਹੇਰ ਫੇਰ ਨਹੀਂ ਹੋਣੀ ਚਾਹੀਦੀ।
ਹੁਣ ਪ੍ਰਾਈਸ ਵੀ ਇਹੀ ਹੈ ਜੀ। ਆ ਦੇਖੋ ਜੀ, ਇਹਦੇ ਅੰਦਰ ਜਿਹੜੀ ਕੁਆਲਿਟੀ ਹੈ। ਠੀਕ ਹੈ, ਆਹ ਬੋਰਡ ਹੋਏਗਾ ਜੀ।
ਲਓ ਜੀ, ਆ ਕਰੋ ਚੈੱਕ ਤੁਸੀਂ।
ਠੀਕ ਆ।
ਇਹ ਆ ਲਓ, ਇਹ ਬਾਈ ਪਹਿਲਾਂ ਵੀ ਦੱਸਿਆ ਸੀ ਬਾਈ 6.5 ਫੁੱਟ ਤੋਂ ਉੱਪਰ ਆਇਆ ਹਨਾ, 7 ਫੁੱਟ ਦੇ ਨੇੜੇ ਆ ਬਾਈ। ਤੇ ਇਹ ਭਾਰ ਦੇਖੋ ਕਿੰਨਾ ਬਾਈ ਨੇ ਪਾ ਕੇ ਵਿਖਾਤਾ। ਅੱਛਾ ਬਾਈ, ਦੋ ਚੀਜ਼ਾਂ ਹੋਈਆਂ ਅਜੇ, ਪੰਜ ਚੋਂ ਦੋ ਹੋਈਆਂ, ਹੁਣ ਤੀਜੀ ਕਿਹੜੀ ਆਈਟਮ ਆ ਜਿਹੜੀ?
ਮਤਲਬ ਜਾਂਦਾ ਨਹੀਂ ਬੈੱਡ ਕਿਤੇ। ਜਿਹੜਾ ਗੱਦਾ ਨਾਲ ਦਵਾਂਗੇ ਜੀ ਆਪਾਂ।
ਲਓ ਜੀ, ਆਹ ਚੈੱਕ ਕਰੋ ਜੀ ਗੱਦਾ।
ਠੀਕ ਹੈ।
ਕਿਆ ਬਾਤਾਂ ਨੇ!
5 ਇੰਚੀ ਗੱਦਾ, ਲੋਕੀ 4 ਇੰਚੀ ਦਿੰਦੇ ਆ, ਆਪਾਂ 5 ਇੰਚੀ ਦਵਾਂਗੇ ਜੀ। ਠੀਕ ਹੈ, ਇੱਕ ਹੋਰ ਚੋਇਸ ਇਹਦੇ ਵਿੱਚ। ਕਿਸੇ ਨੂੰ ਅਲੱਗ-ਅਲੱਗ ਲੈਣਾ ਹੈ, ਅਲੱਗ-ਅਲੱਗ ਮਿਲ ਜਾਏਗਾ। ਵਨ ਪੀਸ ਚਾਹੀਦਾ, ਵਨ ਪੀਸ ਦੇ ਦਾਂਗੇ ਜੋੜਾ।
ਅੱਛਾ, ਪ੍ਰਾਈਸ ਉਹੀ ਰਹੂਗਾ?
ਰੇਟ ਸੇਮ 40,000 ਚ ਹੀ।
ਲਓ ਜੀ, 40,000 ਦੇ ਵਿੱਚ ਤੁਹਾਨੂੰ ਜੇ ਤੁਸੀਂ ਆਹ ਗੱਦਾ ਲੈਣਾ ਸਿੰਗਲ, ਜਿਹੜਾ ਇੱਕੋ ਬਣਿਆ ਹੁੰਦਾ ਪੂਰੇ ਬੈੱਡ ਦਾ, ਉਹ ਵੀ ਮਿਲ ਜੂ। ਜੇ ਤੁਸੀਂ ਅੱਡ ਅੱਡ ਲੈਣਾ ਤਾਂ ਇਹ ਵੀ ਮਿਲ ਜੂ। ਲਓ ਜੀ, ਤਿੰਨ ਆਈਟਮਾਂ ਹੋ ਗਈਆਂ ਬਾਈ ਜੀ। ਚੌਥੀ ਲਓ ਜੀ, ਹੁਣ ਚੌਥੀ ਆਈਟਮ ਦਿਖਾਉਣ ਲੱਗੇ।
ਆਜੋ ਡਰੈਸਿੰਗ ਦਿਖਾ ਦਿੰਨੇ ਆ ਜੀ।
ਫਰਨੀਚਰ ਹੋਰ ਵੀ ਇਹਨਾਂ ਕੋਲ ਹੈ, ਪਰ ਜਿਹੜਾ ਕੰਬੋ ਦਾ ਪਹਿਲਾਂ ਆਪਾਂ ਉਹ ਦਿਖਾ ਦਈਏ। ਲਓ ਜੀ, ਆਹ ਚੌਥੀ ਆਈਟਮ।
ਡਰੈਸਿੰਗ ਆ ਗਿਆ ਜੀ ਇਹ ਆਪਣੇ ਕੋਲ।
ਲਓ ਜੀ, ਕਰੋ ਚੈੱਕ, ਆ ਡਰੈਸਿੰਗ ਟੇਬਲ ਕਰੋ ਚੈੱਕ ਜੀ। ਇਹ ਵੀ ਤੁਹਾਨੂੰ ਉਸੇ 40,000 ਦੇ ਵਿੱਚ ਮਿਲਣ ਵਾਲਾ ਜੀ। ਥੱਲੇ ਵੀ ਦੋ ਬਾਕਸ ਲੱਗੇ ਨੇ, ਇਹ ਨਹੀਂ ਵੀ ਮਾੜਾ ਤਿਆਰ ਕੀਤਾ। ਆ ਕਰੋ ਚੈੱਕ।
ਇਹ ਆਪਾਂ ਚੁਆਇਸ ਕਰ ਸਕਦੇ ਹਾਂ, ਜਿਵੇਂ ਕਸਟਮਰ ਕਹਿੰਦਾ ਯਾਰ ਸਾਨੂੰ ਥੋੜੀ ਵੱਡਾ ਚੀਜ਼ ਦੇ ਦਿਓ, ਆਪਾਂ 2.5 ਫੁੱਟ ਦਾ ਦੇ ਦਾਂਗੇ।
ਅਕੋਰਡਿੰਗਲੀ।
ਉਹ ਜਿਹੜਾ ਮਤਲਬ ਯਾਰ ਸਿਰਫ ਫਰਕ 400 ਰੁਪਏ ਦਾ ਫਰਕ ਹੈ।
ਅੱਛਾ, ਆ ਵੀ ਬਿਲਕੁਲ ਜੀ,
40,400 ਚ ਕੰਬੋ ਹੋ ਜਾਏਗਾ। ਆਪਾਂ ਕਰ ਸਕਦੇ ਹਾਂ, ਜ਼ਰੂਰੀ ਨਹੀਂ ਅੱਗੇ ਸਰਕਾਰ ਨੇ ਲਿਖਦਾ ਕਿ 40,000 ਦਾ, 40,000 ਦਾ।
ਮਤਲਬ ਪੂਰੇ ਲਕੀਰ ਦੇ ਉਹ ਨਹੀਂ ਮੰਨਣਾ ਆਪਾਂ ਵੀ ਇਸ ਤਰ੍ਹਾਂ ਹੀ ਚੱਲਣਾ ਹਨਾ।
ਹਾਂ, ਕਿ ਹੋ ਗਈ। ਬਾਕੀ ਅਲਮਾਰੀ ਹੋ ਜਾਂਦੀਆਂ ਨੇ।
ਲਓ ਜੀ, ਚਾਰ ਆਈਟਮਾਂ ਆ ਗਈਆਂ। ਲਓ ਜੀ, ਹੁਣ ਆ ਪੰਜਵੀਂ ਚੀਜ਼ ਆ ਗਈ ਕੰਬੋ ਦੀ। ਇਹ ਕਰੋ ਚੈੱਕ ਜੀ, ਅਲਮਾਰੀ, ਕੰਮ ਚੱਲੀ ਜਾਂਦਾ ਨਾਲ ਨਾਲ।
ਜਿਵੇਂ ਆਹ ਅਲਮਾਰੀ ਹੈਗੀ ਜੀ।
ਲਓ ਜੀ।
7x4 ਦੀ ਸਾਈਜ਼ ਰਹੇਗਾ।
ਲਓ ਜੀ, 7 ਬਾਈ 4 ਦੀ ਜਿਹੜੀ ਅਲਮਾਰੀ ਤੁਹਾਨੂੰ ਮਿਲਣ ਜਾ ਰਹੀ ਹੈ ਜੀ। ਆਹ ਕਰੋ ਚੈੱਕ ਤੇ ਡਿਜ਼ਾਈਨ ਬਾਈ ਜੀ, ਕਲਰ।
ਬਾਕੀ ਕਲਰ ਡਿਜ਼ਾਈਨ ਭਾਜੀ, ਆਹ ਅੱਗੇ ਬੋਰਡ ਪੇ ਢੇਰੀਆਂ ਪਈਆਂ, ਯੂਵੀ ਬੋਰਡ ਚ ਲੈਣੀਆਂ ਅਲਮਾਰੀਆਂ, ਉਹ ਵੀ ਮਿਲਦੀਆਂ ਆਪਣੇ ਕੋਲ।
ਲਓ ਜੀ, ਅੱਛਾ, ਆਪ ਤਿਆਰ ਕਰ ਦਿਓ।
ਆਹ ਕਲਰ ਦੇਖੋ ਜੀ। ਆਹ ਕਲਰ ਆ ਗਿਆ। ਆਜੋ ਹੋਰ ਦਿਖਾਵਾਂ ਇੱਕ ਕਿਸੇ ਨੇ ਕਸਟਮਰ ਨੇ ਤਿਆਰ ਕਰਿਆ।
ਹਾਂਜੀ ਵੀਰੇ, ਕਿਵੇਂ ਕਹਿ ਰਹੇ ਸੀ ਤੁਸੀਂ?
ਭਾਜੀ, ਜਿਵੇਂ ਹੁਣ ਇਹ ਬੋਰਡ ਹੈ, ਇਹਨੂੰ ਯੂਵੀ ਬੋਰਡ ਕਹਿੰਦੇ ਆ।
ਅੱਛਾ, ਯੂਵੀ ਬੋਰਡ।
ਹਾਂ।
ਇਹ ਤਾਂ ਬਹੁਤ ਸ਼ੀਸ਼ੇ ਵਾਂਗੂ ਸ਼ਾਈਨ ਕਰ ਰਿਹਾ ਹੈ।
ਭਾਜੀ, ਇਹ ਪਾਰਟੀਕਲ ਬੋਰਡ ਨਹੀਂ ਹੈ, ਯੂਵੀ ਬੋਰਡ ਹੈ ਇਹ। ਹਾਂ, ਇੱਕ ਪਾਰਟੀਕਲ ਬੋਰਡ ਹੁੰਦਾ ਆ, ਇਹ ਪਾਰਟੀਕਲ ਬੋਰਡ ਹੈ ਇਸ ਤਿਆਰ ਹੋ ਰਹੇ ਨੇ।
ਅੱਛਾ, ਆਹ ਵਾਲਾ। ਆ ਮੰਦਰ ਤਿਆਰ ਹੋ ਜੀ, ਇਹਨੂੰ ਪਾਰਟੀਕਲ ਬੋਰਡ ਕਹਿੰਦੇ ਆ।
ਹਾਂ, ਮਤਲਬ ਪਾਰਟੀਕਲ ਬੋਰਡ ਦੂਜਾ ਹੁੰਦਾ ਜੀ।
ਅੱਛਾ ਜੀ।
ਆਹ ਹੁੰਦਾ ਪਾਰਟੀਕਲ ਬੋਰਡ।
ਅੱਛਾ ਜੀ।
ਦੇਖੋ, ਹਰ ਬੰਦਾ ਨਾ ਕਹਿੰਦਾ ਕਿ ਗੱਤੇ ਵਾਲਾ ਬੋਰਡ, ਗੱਤੇ ਵਾਲਾ ਬੋਰਡ, ਗੱਤਾ ਨਹੀਂ ਹੁੰਦਾ ਇਹ। ਠੀਕ ਹੈ, ਕੰਪਰੈਸ ਕਰਕੇ ਮਸ਼ੀਨ ਨਾਲ ਬਣਦਾ ਇਹ, ਲੈਮੀਨੇਟਡ ਬੋਰਡ ਨੂੰ ਕਹਿੰਦੇ ਆ ਇਹਨੂੰ ਆਪਾਂ।
ਅੱਛਾ ਅੱਛਾ ਜੀ।
ਠੀਕ ਹੈ।
ਇਹ ਵਧੀਆ ਹੁੰਦਾ, ਠੋਸ ਹੁੰਦਾ?
ਭਾਜੀ, ਵਧੀਆ ਦੀ ਗੱਲ ਨਹੀਂ ਹੁੰਦੀ। ਦੇਖੋ, ਜੇ ਅਲਮਾਰੀ ਬਾਜ਼ਾਰ ਤੇ ਦੂਜੇ ਚ ਬਣਾਵਾਂਗੇ ਤਾਂ 10 12,000 ਰੁਪਏ ਲੇਬਰ ਆ ਜਾਂਦੀ ਹੈ। ਇਹਦੇ ਚ ਸਾਰੀ ਅਲਮਾਰੀ 10,000 ਦੀ ਹੈ।
ਬਣ ਜਾਂਦੀ ਹੈ, ਸਰ ਜਾਂਦਾ ਬਿਲਕੁਲ।
ਉਹੀ ਹੈ,
ਕਿਉਂਕਿ ਪਈ ਰਹਿਣੀ ਇੱਕ ਥਾਂ ਤੇ।
ਉਹ ਹੁੰਦਾ ਹੀ ਨਹੀਂ ਕੁਛ ਇਹਨੂੰ, ਠੀਕ ਹੈ ਨਾ? ਬਾਕੀ ਜੇ ਜ਼ਿਆਦਾ ਕੁਆਲਿਟੀ ਵਧੀਆ ਲੈਣੀ ਤਾਂ ਯੂਵੀ ਲੈ ਲਓ।
ਹਾਂ, ਆ ਯੂਵੀ ਬੋਰਡ ਆ ਗਿਆ। ਅੱਛਾ, ਇਹ ਵੱਧ ਹੰਡਦਾ ਜੀ ਇਹ? ਇਹ ਦੇਖੀਏ ਸਾਈਡ ਤੋਂ ਕਿਵੇਂ ਹੁੰਦਾ ਜੀ ਇਹ?
ਹਾਂ, ਠੀਕ ਹੈ। ਹੁੰਦਾ ਉਹੀ ਹੈ ਜੀ, ਉੱਪਰ ਪੇਪਰ ਮੋਟਾ ਹੁੰਦਾ ਇਹਦਾ।
ਅੱਛਾ, ਇਹਦਾ ਪੇਪਰ ਮੋਟਾ, ਜ਼ਿਆਦਾ ਚਿਰ ਚੱਲਦਾ।
ਹਾਂਜੀ, ਇਹਦੇ ਚ ਡਿਜ਼ਾਈਨ ਕਲਰ ਬਹੁਤ ਆ ਜਾਂਦੇ ਨੇ, ਜਿਵੇਂ ਆਹ ਸਾਈਡ ਤੇ ਆ ਗਿਆ।
ਅੱਛਾ ਜੀ।
ਠੀਕ ਹੈ, ਹੁਣ ਆਹ ਵੀ ਬਣਿਆ ਇੱਕ, ਇਹ ਰੋਲੈਕਸ ਚ ਆ ਗਿਆ ਕਲਰ।
ਅੱਛਾ ਜੀ।
ਇੱਕ ਉਹ ਸਾਹਮਣੇ ਆ ਗਿਆ ਜੀ।
ਅੱਛਾ ਜੀ, ਅਲੱਗ-ਅਲੱਗ ਨੇ ਜੀ।
ਹਾਂਜੀ ਹਾਂਜੀ।
ਲਓ, ਇਹ ਸਾਰੇ UV board ਨੇ, ਹਨਾ ਜੀ?
ਹਾਂਜੀ।
ਤੇ ਲਓ ਬਾਈ ਜੀ, ਕੰਮ ਚੱਲੀ ਜਾਂਦਾ, ਕਰੋ ਚੈੱਕ ਤੁਸੀਂ। ਰਾਤ ਦਿਨ ਇੱਕ ਕਰੀ ਰੱਖਦੇ ਨੇ ਬਾਈ, ਹਨਾ? ਆਰਡਰ ਹੀ ਇੰਨੇ ਆ ਰਹੇ ਨੇ, ਹਨਾ ਜੀ?
ਹਾਂਜੀ ਭਾਜੀ, ਹਾਂਜੀ, ਉਹ ਤੁਹਾਡੀ ਵੀਡੀਓ ਦੇਖ ਕੇ ਜ਼ਿਆਦਾ ਲੋਕ ਆ ਰਹੇ ਨੇ।
Thank you ਜੀ। ਚਲੋ ਹੁਣ ਆਪਾਂ ਦੂਜੇ ਪਾਸੇ ਜਾਂਦੇ ਹਾਂ, ਹਨਾ ਜੀ? ਅੱਛਾ ਬਾਈ ਜੀ, ਇਹ ਤਾਂ ਆਪਣੇ ਆ ਗਏ ਕੰਬੋ ਵਿੱਚ ਜਿਹੜੀ ਤੁਸੀਂ ਚੀਜ਼ਾਂ ਤਿਆਰ ਕਰਦੇ ਹੋ, ਹਨਾ? ਜੇ ਕਿਸੇ ਨੇ ਵੈਸੇ ਇਕੱਲਾ ਬੈੱਡ, ਇਕੱਲਾ ਸੋਫਾ ਲੈਣਾ ਹੋਵੇ, ਮਿਲ ਜੂ?
ਹਾਂ, ਮਿਲ ਜਾਏਗਾ, ਮਿਲ ਜਾਏਗਾ, ਕੋਈ ਦਿੱਕਤ ਨਹੀਂ।
ਜੀ ਜੀ।
ਠੀਕ ਹੈ, ਜਿਵੇਂ ਹੁਣ ਕਸਟਮਾਈਜ਼ ਕਰਕੇ ਕਸਟਮਰ ਨੇ ਬਣਵਾਇਆ ਸਾਡੇ ਤੋਂ।
ਅੱਛਾ ਜੀ, ਆਪ ਬਣਵਾਇਆ ਅੱਛਾ ਜੀ, ਆਹ ਦੇਖੋ ਜੀ, ਇਹ ਆਪ ਤਿਆਰ ਕਰ।
ਕੱਪੜਾ ਲਗਾ ਦਿਓ।
ਅੱਛਾ ਬਾਈ, ਇਹ ਕੀ ਲੱਗਾ ਹੋਇਆ ਤੇ ਜਿਹੜਾ ਫੈਬਰਿਕ ਆ?
ਸਵੈਟ ਲੱਗੀ ਹੋਈ ਹੈ ਜੀ ਪੂਰੀ ਇਹ।
ਅੱਛਾ, ਸਵੈਟ ਲੱਗੀ ਹੈ।
ਹਾਂ, ਮਤਲਬ ਉਹਨਾਂ ਗਿੱਲਾ ਕਪੜਾ ਮਾਰੇ, ਕੌਲੀ ਨਾਲ ਸਾਫ਼ ਕਰ ਲੇ।
ਜੀ ਜੀ, ਹਾਂਜੀ ਹਾਂਜੀ।
ਹਾਂ, ਕੋਈ ਮਤਲਬ ਡਰਾਈ ਕਲੀਨ ਦੀ ਇੰਨੀ ਕੋਈ ਖਾਸ ਲੋੜ ਨਹੀਂ ਪੈਂਦੀ।
ਕੀ ਕੋਸਟ ਕਰਦਾ ਜੀ ਆ ਬੈੱਡ?
ਇਹ ਸਾਡੇ ਕੋਲ ਸਾਰਾ ਬੈੱਡ ਹੀ 16,000 ਰੁਪਏ ਦਾ ਜੀ।
16,000 ਦਾ?
ਹਾਂਜੀ।
ਗੱਦਾ ਨਾਲ ਹੈਗਾ ਕਿ ਨਹੀਂ ਇਹਦੇ?
ਨਹੀਂ, ਗੱਦਾ ਨਾਲ ਨਹੀਂ ਹੈ, ਇਕੱਲਾ ਬੈੱਡ 16,000 ਰੁਪਏ ਦਾ ਜੀ। ਪੂਰਾ ਆਪਣਾ 18 mm ਪ੍ਰਾਈਸ ਦੇ ਵਿੱਚ ਹੈ, ਉੱਪਰ ਥੱਲੇ ਸਾਰਾ ਬੋਰਡ ਹੈ, ਸਾਈਡ ਤੇ ਵੀ ਦੇਖੋ ਕੁਸ਼ਨਿੰਗ ਹੋਈ ਪਈ ਹੈ ਸਾਰੀ।
ਬਿਲਕੁਲ ਜੀ, ਕਰੋ ਚੈੱਕ ਤੁਸੀਂ। ਇਹ ਹੈਗਾ ਜੀ ਸਾਢੇ 16,500 ਦਾ ਬੈੱਡ।
16,000 ਰੁਪਏ।
ਅੱਛਾ ਜੀ। ਅੱਛਾ ਬਾਈ, ਅੱਗੇ ਆਪਾਂ ਵੇਖੀ ਸੋਫਿਆਂ ਦੀ ਕੁਆਲਿਟੀ ਆਪਣੇ ਕੋਲ ਪਹਿਲਾਂ ਵੀ, ਹਨਾ, ਸੇਮ। ਇਹ ਕਿਵੇਂ ਹੈ ਜੀ, ਆਹ ਵਾਲੇ ਜਿਹੜੇ ਸੋਫੇ ਨੇ, ਆਹ ਵਾਲੇ?
ਇਹ ਇਕੱਲਾ ਸੋਫਾ ਲੈ ਲਓ ਜੀ, ਸਾਡੇ ਕੋਲ 13,500 ਰੁਪਏ ਦੇ ਦਾਂਗੇ।
13,500 ਰੁਪਏ ਦਾ ਤੁਹਾਨੂੰ ਆਹ ਸੋਫਾ ਸੈੱਟ ਮਿਲ ਜੂਗਾ ਜੀ, 5 ਸੀਟਰ, ਨਾਲ table?
Without table.
Without table. With table ਕਿੰਨੇ ਦਾ ਪਊਗਾ ਜੀ?
ਵਿਦ ਟੇਬਲ ਉਹੀ ਤੁਹਾਨੂੰ ਜੀ 18,000 ਰੁਪਏ ਦਾ ਦੇ ਦਾਂਗੇ, 18,500 ਰੁਪਏ ਦਾ।
ਅੱਛਾ ਜੀ।
ਹਾਂਜੀ। ਬਾਕੀ ਡਾਈਨਿੰਗਸ ਹੋ ਜਾਂਦੇ ਨੇ ਆਪਣੇ ਕੋਲ।
ਆਹ ਡਾਈਨਿੰਗ ਟੇਬਲ ਹੈ ਬਾਈ, ਆਹ ਦੇਖੋ ਤੁਸੀਂ, ਇਹਦਾ ਬਾਹਲਾ ਹੀ ਐਂਡ ਕਲਾਸ।
ਟਾਹਲੀ ਦੇ ਵਿੱਚ ਹੈ ਜੀ ਇਹ।
ਅੱਛਾ, ਟਾਹਲੀ ਚ ਹੈ?
ਹਾਂ, ਪੂਰੀ ਇਹਦੇ ਅੰਦਰ ਜਿਹੜੀ ਗੱਦੀ ਪਾਈ ਹੋਈ ਹੈ ਜੀ, ਸਲੀਪ ਵੈਲ ਦੀ ਗੱਦੀ ਫੋਮ ਪਾਈ ਹੋਈ ਹੈ ਇਹਦੇ ਚ।
ਅੱਛਾ ਜੀ, ਸਲੀਪ ਵੈਲ ਦੀ।
ਹਾਂ, ਪੂਰੀ ਪ੍ਰੋਪਰ ਸਲੀਪ ਵੈਲ ਹੈ।
ਬਹੁਤ ਘੈਂਟ ਬਣਿਆ ਹੋਇਆ ਜੀ ਇਹ।
ਠੀਕ ਹੈ, ਆ ਸਾਈਡ ਤੇ ਬੈਕ ਵੀ ਦੇਖੋ ਜੀ।
ਅੱਛਾ ਜੀ।
ਬਾਕੀ ਨਾ ਕਈ ਚੀਜ਼ਾਂ ਹੁੰਦੀਆਂ ਕਿ ਡਿਸਪਲੇ ਅਸੀਂ ਨਹੀਂ ਕਰ ਪਾਉਂਦੇ, ਕਿਉਂਕਿ ਫੈਕਟਰੀ ਆਊਟਲੈਟ ਸਾਡੇ ਕੋਲ ਗਰਦਾ ਮਿੱਟੀ ਜ਼ਿਆਦਾ ਪੈਂਦੀ ਹੈ।
ਪੈਂਦਾ ਪੈਂਦਾ, ਕਿਉਂਕਿ ਕੰਮ ਚੱਲਦਾ ਰਹਿੰਦਾ ਹਰ ਵੇਲੇ।
ਅਸੀਂ ਕਰ ਹੀ ਨਹੀਂ ਸਕਦੇ ਜੀ, ਅਸੀਂ ਬਹੁਤ ਕੋਸ਼ਿਸ਼ ਕਰਕੇ ਦੇਖ ਲਈ, ਕਿਉਂਕਿ ਇੱਧਰ ਰੈਪ ਕਰ ਕਰਕੇ ਰੱਖਣੇ ਪੈ ਰਹੇ ਨੇ ਜੀ ਸਾਨੂੰ।
ਬਿਲਕੁਲ ਜੀ, ਇਸ ਤਰ੍ਹਾਂ ਵਲੇਟ ਕੇ ਰੱਖਣੇ
ਆਹ ਹੁਣ ਸਾਗਵਾਨ ਦਾ ਬੈੱਡ ਹੈ, ਇਹਦੇ ਵੀ ਦਿਖਾਣ ਜੋਗਾ ਵੀ ਨਹੀਂ ਹੈਗਾ ਸਾਡੇ ਕੋਲ ਕਿ ਮਤਲਬ ਐਵੇਂ ਉੱਤੇ ਸਮਾਨ ਰੱਖਣਾ।
ਪਰ ਬਣਿਆ ਬਹੁਤ ਵਧੀਆ ਹੋਇਆ ਜੀ।
ਸਰ, 2500 ਗੱਜ ਫੈਕਟਰੀ ਹੈ, ਤਾਂ ਵੀ ਸਾਨੂੰ ਦਿੱਕਤ ਆਉਂਦੀ ਹੈ ਜੀ।
ਆਉਂਦੀ ਆਉਂਦੀ, ਬਿਲਕੁਲ ਜੀ। ਲਓ ਜੀ, ਆ ਉੱਪਰ ਵੀਰੇ ਮਾਰਬਲ ਰੱਖਿਆ ਹੋਇਆ ਕਿ ਕਿਵੇਂ ਹੈ ਜੀ ਇਹ?
ਇਹ ਸਰ ਗਲਾਸ ਹੈ, ਅਗਰ ਮਾਰਬਲ ਲੈਣੇ ਆ ਤਾਂ ਮਾਰਬਲ ਵੀ ਰੱਖਿਆ ਜਾਏਗਾ ਜੀ।
ਅੱਛਾ, ਗਲਾਸ।
10-12,000 ਰੁਪਏ ਦਾ ਮਾਰਬਲ ਅਲੱਗ ਤੋਂ ਵੀ ਰੱਖ ਸਕਦੇ ਹੋ ਤੁਸੀਂ।
ਅੱਛਾ, ਇਹ ਹੈਗੀ ਜੀ ਟਾਹਲੀ ਦਾ ਬਣਿਆ ਹੋਇਆ ਡਾਈਨਿੰਗ ਟੇਬਲ, ਟਾਹਲੀ ਦੀ ਲੱਕੜ ਦੇ ਵਿੱਚ। ਤੇ ਕਿੰਨੇ ਦਾ ਬਾਈ, ਕੀ ਕੋਸਟ ਕਰੂਗਾ ਇਹ?
ਇਹ ਸਿਰਫ ਤੁਹਾਨੂੰ ਮਿਲ ਜਾਏਗਾ 45,000 ਰੁਪਏ ਦਾ।
45,000 ਦਾ, ਵੇਖ ਲਓ।
ਪੂਰਾ ਸਰ 45,000 ਦਾ, ਸਲੀਪ ਵੈਲ ਦੀ ਗੱਦੀ ਲੱਗੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਵਧੀਆ ਟਾਹਲੀ ਦੇ ਵਿੱਚ ਹੈਗਾ ਸਾਰਾ। ਠੀਕ ਹੈ, ਅਗਰ ਸਿੰਗਲ ਮਤਲਬ ਆਪਣੇ ਕੋਲ 25,000 ਤੋਂ ਡਾਈਨਿੰਗ ਟੇਬਲ ਸ਼ੁਰੂ ਨੇ ਜੀ, ਉਹ ਵੀ ਸਾਗਵਾਨ ਦੀ ਲੱਕੜ ਦੇ।
ਅੱਛਾ ਜੀ।
ਹਾਂ, ਉਹ ਡੇਕ ਡੂਕ ਨਹੀਂ, ਡੇਕ ਵਾਲੇ ਲੈਣੇ ਨੇ ਤਾਂ ਉਹ ਮਿਲ ਜਾਣਗੇ ਤੁਹਾਨੂੰ, ਉਹ ਤਾਂ ਹੈਗੇ ਨੇ।
ਹਾਂਜੀ ਹਾਂਜੀ, ਨਹੀਂ ਠੀਕ ਹੈ, ਮਤਲਬ ਚੀਜ਼ ਕਹਿ ਕੇ ਦੋ ਵੀਰੇ ਜਿਹੜੀ ਦੇਣੀ ਹੈ, ਲਾਂਭਾ ਨਾ ਆਵੇ।
ਜਿਵੇਂ ਬੈਕ ਨਹੀਂ, ਆਹ ਦੇਖੋ, ਆਹ ਸੋਫਾ ਆ ਗਿਆ ਮੈਚਿੰਗ ਦਾ।
ਅੱਛਾ ਜੀ।
ਟੇਬਲ ਦੇ ਨਾਲ ਜਿਹੜਾ ਦੱਸਿਆ ਤੁਹਾਨੂੰ ਮੈਂ।
ਹਾਂ, ਆਹ ਟੇਬਲ?
18,500 ਰੁਪਏ ਦਾ। ਟੇਬਲ ਦੇ ਨਾਲ।
ਇਹ ਸੋਲਡ ਕਿਵੇਂ, ਵਿਕਿਆ ਹੋਇਆ ਇਹ?
ਵਿਕ ਗਿਆ ਭਾਜੀ, ਵਿਕ ਗਿਆ।
ਅੱਛਾ, ਹੋਰ ਬਣਾ ਦੋਗੇ ਇਹਦੇ ਨਾਲ ਦਾ ਜੇ ਡਿਮਾਂਡ ਹੋਵੇ ਤਾਂ?
ਹਾਂਜੀ, ਬਣ ਜਾਏਗਾ।
ਲਓ ਜੀ, ਇਹ ਕਿੰਨੇ ਦਾ ਕਿਹਾ ਤੁਸੀਂ ਵਿਦ ਟੇਬਲ?
18,500 ਰੁਪਏ ਦਾ।
18,500 ਰੁਪਏ ਦਾ ਤੁਹਾਨੂੰ ਉਹ ਸੋਫਾ ਸੈੱਟ ਮਿਲ ਜੂਗਾ ਵਿਦ ਟੇਬਲ।
ਸਰ, 5 ਸਾਲ ਦੀ ਗਾਰੰਟੀ ਵੀ ਹੈ ਜੀ, ਕੋਈ ਮਾੜੀ ਚੀਜ਼ ਨਹੀਂ ਹੈ, 5 ਸਾਲ ਦੀ ਗਾਰੰਟੀ ਹੈ, HR foam ਚ ਹੈ।
5 ਸਾਲ ਦੀ? ਲਓ ਜੀ, HR foam ਦੇ ਵਿੱਚ।
ਠੀਕ ਹੈ ਜੀ।
ਅੱਛਾ, ਤੁਸੀਂ ਆਹ ਵਿਖਾ ਰਹੇ ਸੀ ਮੈਨੂੰ, ਢੋਆਂ ਕਹਿ ਲਓ ਇਹਨੂੰ, ਹਨਾ, ਕੱਲੀਆਂ ਜਾਂ ਬੈਕ ਕਹਿ ਲਓ, ਇਹ ਕੱਲੀ ਵੀ ਮਿਲ ਜਾਂਦੀ ਹੈ ਜੇ ਲੈਣੀ ਹੋਵੇ ਕਿਸੇ ਨੇ?
ਮਤਲਬ ਉਹੀ ਚੀਜ਼ ਅਸੀਂ ਸਾਡੇ ਕੋਲ ਬਾਕਸ ਜਿਹੜੇ ਸਾਰੇ ਗੋਡਾਊਨ ਚ ਪਏ ਰਹਿੰਦੇ ਨੇ। ਸਾਡੇ ਕੋਲ ਜਗ੍ਹਾ ਬਚ ਜਾਂਦੀ ਹੈ, ਹੋਰ ਕੁਝ ਨਹੀਂ। ਜਿਵੇਂ ਆਹ ਬੈੱਡ ਮਿਲ ਜਾਏਗਾ।
ਅੱਛਾ, ਇਹਦਾ ਕੀ ਪ੍ਰਾਈਸ ਰਹਿੰਦਾ ਜੀ?
13,500 ਰੁਪਏ ਦੀ ਰੇਂਜ ਚ ਆ ਗਿਆ ਜੀ ਬੈੱਡ।
13.5 ਜੀ।
ਹਾਂਜੀ, ਆਹ ਬਾਕਸ ਆ ਗਿਆ ਜੀ ਪਿੱਛੋਂ ਸਮਾਨ ਰੱਖਣ
ਲਓ ਜੀ, ਆਹ ਚੈੱਕ ਕਰੋ, ਇਹ ਤਾਂ ਲੰਬਾ ਨਾ ਕਾਫੀ ਬਾਕਸ ਉੱਚਾ ਜੀ।
ਉਹ ਪਿੱਛੇ ਰੱਖੇ ਹੋਏ ਸਮਾਨ ਜੀ।
ਹਾਂ ਜੀ, ਲਓ।
ਆਹ ਬੈਕ ਆ ਗਈ।
ਆਹ ਬੈਕ ਆ ਗਈ।
ਆਹ ਚੈੱਕ ਕਰੋ, ਇਹ ਸਾਰੀਆਂ ਬੈਕ ਨੇ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ।
ਹਾਂਜੀ ਹਾਂਜੀ।
ਬਹੁਤ ਪਿਆਰੀਆਂ ਬਣੀਆਂ ਹੋਈਆਂ ਨੇ ਜੀ ਸਾਰੀਆਂ। ਵੀਰੇ, ਕਿੰਨੀ, ਜੇ ਆਪਾਂ ਕੱਲੀ ਬੈਕ ਲੈਣੀ ਹੋਵੇ ਆ, ਕਿੰਨੇ ਕੁ ਪ੍ਰਾਈਸ 'ਚ ਮਿਲ ਜਾਂਦੀ ਹੈ?
ਕੱਲੀ ਬੈਕ ਲੈ ਲਓ ਜੀ, ਕੱਲੀ ਬੈਕ 6000 ਰੁਪਏ ਦੇ ਦਾਂਗੇ।
6000 ਦੀ? ਠੀਕ ਹੈ ਜੀ।
ਕੱਲੀ ਬੈਕ। ਅਗਰ ਤੁਹਾਡੇ ਕੋਲ ਪੂਰਾ ਬੈੱਡ, ਪੂਰਾ ਸੈੱਟ ਬਣਾਉਣਾ ਚਾਹੁੰਦੇ ਹੋ ਤਾਂ 8000, 8500।
ਜੀ, ਅੱਛਾ ਜੀ,
ਅਗਰ ਤੁਸੀਂ ਪੁਰਾਣਾ ਬੈੱਡ ਵੀ ਲਿਆਓਗੇ, ਸਾਰਾ ਤਿਆਰ ਕਰਕੇ 8500 ਤੁਹਾਨੂੰ ਪੂਰਾ ਨਵਾਂ ਤਿਆਰ ਕਰ ਦਾਂਗੇ।
ਅੱਛਾ, ਵਿੱਚੇ ਬੈਗ ਬੁੱਕ ਲਾ ਕੇ, ਕੀ ਬਾਤ ਹੈ।
ਹਾਂ, ਸਨਮਾਈਕਾ ਵੀ ਨਾਲ ਲਾ ਕੇ। ਇਹ ਵੀ ਹਾਂ, ਅਗਰ ਤੁਹਾਡੇ ਕੋਲ ਕੋਈ ਘਰੇ ਕੋਈ ਵੀ ਪੁਰਾਣਾ ਬੈੱਡ ਪਿਆ ਨਾ ਜੀ, ਆਪ ਸਾਡੇ ਕੋਲ ਭੇਜ ਦਿਓ, ਅਸੀਂ ਉਹਨੂੰ ਦੁਬਾਰਾ ਤੋਂ, ਮਤਲਬ ਉਹਦਾ ਬੋਰਡ ਠੀਕ ਹੋਵੇ, ਦੇਖੋ ਫਿਰ ਪੈਸਾ ਲਾਏ ਦਾ ਫਾਇਦਾ ਵੀ ਹੈ ਨਾ।
8500 ਚ ਤੁਹਾਨੂੰ ਪੁਰਾਣਾ ਬੈੱਡ ਜਿਹੜਾ ਤੁਹਾਡਾ ਕੋਈ ਹੈਗਾ ਉਹ ਲੈ ਆਓ, ਤਿਆਰ ਕਰ ਦੇਣਗੇ। ਹਾਂਜੀ ਜੀ, ਹਾਂ ਬਿਲਕੁਲ ਜੀ,
ਫਰੰਟ ਬੈਕ ਦੋਨੇ ਪਾਸੇ ਡਿਜ਼ਾਈਨ, ਸਾਈਡ ਤੇ ਸਨਮਾਈਕਾ ਲਗਾ ਕੇ ਪੂਰਾ ਨਵਾਂ ਤਿਆਰ ਕਰ ਦਾਂਗੇ 8500।
ਬਿਲਕੁਲ ਜੀ। ਲਓ ਜੀ, ਕਰੋ ਚੈੱਕ ਤੁਸੀਂ, ਆਫਰਾਂ ਤੇ ਆਫਰਾਂ ਲਾਈ ਜਾਂਦੇ ਨੇ।
ਬਾਕੀ ਬੈਕ ਕਸਟਮਰ ਨੇ ਬਣਾ ਲਈ ਆਪਣੇ ਹਿਸਾਬ ਨਾਲ ਕਿ ਯਾਰ ਸੈਲਫਾਂ ਮੈਨੂੰ ਵੱਧ ਖਾਣੇ ਦੇ ਦਿਓ।
ਲਓ ਜੀ, ਆਹ ਤਾਂ ਬਹੁਤ, ਇਹ ਤਾਂ ਐ ਜਿਵੇਂ ਆਪਾਂ ਰਸੋਈ ਦੇ ਰੱਖਣੇ ਖੋਲਦੇ ਹੁੰਦੇ ਨੇ ਹਨਾ।
ਇਹ ਜੋ ਮਤਲਬ ਲੋਕਾਂ ਆਪਣੇ ਹਿਸਾਬ ਨਾਲ ਬਣਾਈ ਜਾਂਦੇ ਨੇ।
ਲਓ ਜੀ, ਹਾਂ, ਜਿਵੇਂ ਜੀ ਕਰਦਾ ਹਨਾ ਕਿਸੇ ਦਾ ਕਸਟਮਾਈਜ਼ ਕਰਾਉਣ ਨੂੰ।
ਹਾਂ ਹਾਂ, ਉਹ ਚੀਜ਼ ਬਣੀ ਜਾਂਦੀ ਹੈ।
ਲਓ ਜੀ, ਕਰੋ ਚੈੱਕ, ਆਹ ਆ ਗਈ ਬੈਗ।
ਆਹ ਬੈੱਡ ਦੇਖੋ ਆਹ।
ਆਹਾ ਹਾ, ਆਹ ਤਾਂ ਬਹੁਤ ਵਧੀਆ ਜੀ। ਆਹ ਦੇਖੋ, ਬਾਕੀ ਬਾਈ ਕੁਰਸੀਆਂ ਵਗੈਰਾ ਐ ਪਈਆਂ, ਕਹਿੰਦੇ ਸਾਡਾ ਫੈਕਟਰੀ ਵਾਲਾ ਕੰਮ ਹੈ, ਸਾਡੇ ਤੋਂ ਸਾਂਭ ਸੰਭਾਲ ਘੱਟ ਹੀ ਹੁੰਦੀ ਏ। ਪਰ ਆਹ ਦੇਖੋ, ਪਰ ਚੀਜ਼ ਜਦੋਂ ਭੇਜਦੇ ਨੇ ਪੂਰੀ ਵਲੇਟ ਵਲੂਟ ਕੇ ਹਨਾ, ਰੈਪ ਅਪ ਕਰਕੇ। ਆਹ ਦੇਖੋ, ਇਹ ਟਾਹਲੀ ਦਾ ਬਣਿਆ ਹੋਇਆ ਬਾਈ ਜੀ?
ਨਹੀਂ, ਸਾਗਵਾਨ ਦਾ ਜੀ ਇਹ।
ਇਹ ਸਾਗਵਾਨ ਚ ਆ, ਪਰ ਬਾਈ ਇਹਦੀ ਬੜੀ ਵਧੀਆ ਹਨਾ, ਡਿਜ਼ਾਈਨ ਬਹੁਤ ਸੋਹਣਾ, ਕਾਰਵਿੰਗ ਬਹੁਤ ਸੋਹਣੀ ਹੋਈ ਇੱਥੇ।
ਸਰ 2 ਮਹੀਨੇ ਘੱਟੋ ਘੱਟ ਇਹਨੂੰ ਬਣਾਉਣ ਦਾ ਟਾਈਮ ਪੀਰੀਅਡ ਲੱਗਿਆ ਜੀ ਆਪਾਂ ਨੂੰ।
ਅੱਛਾ ਜੀ, ਆ ਕਰੋ ਚੈੱਕ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਾਈ ਡਿਜ਼ਾਈਨ ਜਿਹੜੇ,
ਆਹ ਕਲਰ ਹੋ ਗਿਆ, ਇੱਕ ਉਹ ਪਿੱਛੇ ਪਿਆ।
ਅੱਛਾ ਜੀ, ਉਹ ਜਿਹੜਾ, ਹਾਂਜੀ ਬਿਲਕੁਲ ਬਿਲਕੁਲ,
ਇੱਕ ਇਹ ਚੀਜ਼ਾਂ ਉਹ ਨੇ ਜਿਹੜੇ ਡੇਲੀ ਰੂਟੀਨ ਚ ਨਹੀਂ ਨੇ, ਜੋ ਚੀਜ਼ਾਂ ਆਪਾਂ ਕਹਿ ਦਿੰਦੇ ਆ ਕਿ ਕਸਟਮਰ ਹਫਤੇ 'ਚ ਇੱਕ ਆ ਗਿਆ, ਜਦੋਂ ਕਿਉਂਕਿ ਜਿਹਨੇ ਲੱਖ ਰੁਪਏ ਦਾ ਬੈੱਡ ਖਰਚਣਾ ਹੈ, ਉਹ ਅਗਲਾ ਕਹੇਗਾ ਮੇਰੇ ਹਿਸਾਬ ਨਾਲ ਕਲਰ ਕਰੋ, ਮੇਰੇ ਹਿਸਾਬ ਨਾਲ ਉਹ ਕਰੋ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਹਾਂ ਬਿਲਕੁਲ, ਉਹ ਕਸਟਮਾਈਜ਼ ਆਪਣੇ ਹਿਸਾਬ ਨਾਲ ਕਰਾਉਂਦੇ ਆ।
ਜਿਵੇਂ ਆਹ ਕਲਰ ਹੋਰ ਹੈ, ਉਹ ਕਲਰ ਹੋਰ ਹੈ, ਉਹਦੇ ਵਿੱਚ ਗੋਲਡਨ ਟੱਚ ਆ ਗਿਆ।
ਬਿਲਕੁਲ ਜੀ, ਹਾਂਜੀ ਹਾਂਜੀ, ਆਹ ਦੇਖੋ, ਹਾਂ ਜੀ, ਇਹ ਵੀ ਸੇਮ ਉਵੇਂ ਹੀ ਆ ਜੀ ਹਨਾ।
ਦੇਖੋ ਗੋਲਡਨ ਟੱਚ ਹੈ ਨਾ ਇਹ 'ਚ। ਹਾਂ, ਉਹੀ ਹੈ ਜੀ ਬਸ, ਰੇਟ ਦੋਵਾਂ ਦਾ ਸੇਮ ਹੈ।
ਲਓ, ਇਹ ਵੀ ਸਾਗਵਾਨ ਦਾ ਹੀ ਹੈ।
ਹਾਂਜੀ ਹਾਂਜੀ।
ਲਓ ਜੀ, ਕੀ ਰੇਟ ਇਹਦਾ?
ਸਰ ਇਹ ਆਪਣੇ ਕੋਲ ਪਏਗਾ 85,000 ਰੁਪਏ ਦਾ। ਹਾਂ, 85,000 ਦਾ, 25 ਸਾਲ ਦੀ ਗਾਰੰਟੀ, ਵਾਟਰਪ੍ਰੂਫ ਬੈੱਡ ਵਿੱਚ ਹੈ, ਗ੍ਰੀਨ ਪਲਾਈ ਵਿੱਚ ਯੂਜ਼ ਹੋਇਆ ਬੈੱਡ, ਬ੍ਰਾਂਡਡ ਦੇ ਵਿੱਚ, ਸਾਈਡ ਤੇ ਪੋਲਿਸ਼ ਵਗੈਰਾ।
85,000 ਰੁਪਏ ਦਾ। ਅੱਛਾ ਜੀ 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 ਜੀ, ਲਓ ਜੀ
ਇਹ ਡਰੈਸਿੰਗ ਟੇਬਲ ਹੈ ਜੀ,
ਜੀ, ਆਹਾ ਹਾ, ਇਹ ਤਾਂ ਬਹੁਤ ਵਧੀਆ ਬਣਿਆ ਹੋਇਆ ਬਾਈ। ਲੈ ਕਿਆ ਬਾਤ ਹੈ। ਹਾਂ ਕਰੋ ਮੈਨੂੰ ਅੰਦਰ ਦੁਬਾਰੇ। ਇਹ ਆ ਲੈ, ਆ ਗਿਆ ਸ਼ੀਸ਼ਾ ਅੰਦਰ ਡਰੈਸਿੰਗ ਟੇਬਲ ਦਾ, ਥਾਂ ਬਚ ਗਈ।
ਇਹ 'ਚ ਚੋਰ ਲੋਕਰ ਵੀ ਹੈ ਜੀ,
ਹੈਂ, ਉਹ ਕਿਵੇਂ ਦੱਸਣਾ ਨਹੀਂ। ਲਓ ਜੀ, ਕਿਆ ਬਾਤਾਂ ਨੇ, ਇਹ ਹੈਗਾ ਚੋਰ ਲੋਕਰ ਵਾਲਾ ਹੈ। ਆਹ ਵੇਖੋ, ਅੰਦਰ ਵੀ ਸਮਾਨ ਇੱਧਰ ਰੱਖ ਲਓ, ਇੱਧਰ ਵੀ।
ਫ੍ਰਿਜ ਵਾਲਾ ਕੰਮ ਹੈ ਜੀ। ਸੌਫਟ ਕਲੋਜ਼ਰ ਕਬਜ਼ੇ ਲੱਗੇ ਨੇ, ਸੌਫਟ ਕਲੋਜ਼ਰ ਕਬਜ਼ੇ ਲੱਗੇ ਨੇ, ਬੰਦ ਕਰੋਗੇ ਜਦੋਂ ਸਲੋ ਮੋਸ਼ਨ ਵਾਲੇ ਕਬਜ਼ੇ ਲੱਗੇ ਹੋਏ ਨੇ।
ਅੱਛਾ ਜੀ, ਲਓ ਜੀ, ਇਹ ਆ ਲਓ, ਸਲੋ ਮੋਸ਼ਨ ਵੀਡੀਓ ਵਾਂਗੂ ਹੌਲੀ ਹੌਲੀ ਬੰਦ ਹੁੰਦਾ ਹੈ।
ਇਹ ਡਰੈਸਿੰਗ ਟੇਬਲ ਹੈ, ਸਾਰਾ ਪਲਾਈ ਬੋਰਡ ਦੇ ਵਿੱਚ ਹੈ ਜੀ।
ਅੱਛਾ, ਪਲਾਈ ਬੋਰਡ 'ਚ ਹੈ।
ਹਾਂ ਬਾਜੀ, ਜਿੱਦਾਂ ਦੇ ਰੇਟ ਹੁੰਦੇ ਨੇ, ਜਿਵੇਂ ਇਹ ਹੈਗਾ 15,000 ਰੁਪਏ ਦਾ।
ਕਿੰਨੇ ਦਾ ਪੈਂਦਾ ਬਾਈ ਇਹ?
ਹਾਂ ਠੀਕ ਹੈ, 6x2 size ਇਹਦਾ।
ਅੱਛਾ, ਕਿੰਨੇ ਬਾਈ ਕਿੰਨੇ ਇਹ? 6 ਬਾਈ 6 ਫੁੱਟ ਲੰਬਾਈ ਤੇ 2 ਫੁੱਟ ਦੀ ਹੈਗੀ ਆ ਚੌੜਾਈ।
ਸਰ 3500 ਰੁਪਏ ਦਾ ਡਰੈਸਿੰਗ ਟੇਬਲ ਸ਼ੁਰੂ ਨੇ ਆਪਣੇ ਕੋਲ।
ਅੱਛਾ ਜੀ,
ਹਾਂ, 3500 ਤੋਂ 4000 ਦੇ ਵਿੱਚ ਆਪਣੇ ਕੋਲ ਡਰੈਸਿੰਗ ਟੇਬਲ ਸ਼ੁਰੂ ਨੇ। ਉਹ ਪਾਰਟੀਕਲ ਬੋਰਡ ਚ ਹੋ ਗਿਆ, ਮਟੀਰੀਅਲ ਦੇ ਵਿੱਚ ਹਿਸਾਬ ਨਾਲ ਹੈ ਹਨਾ।
ਕਿਆ ਬਾਤ ਹੈ,
ਪਰ ਹਾਂ, ਸਾਨੂੰ ਇਹ ਚੀਜ਼ਾਂ ਕਿਉਂ ਰੱਖਣੀਆਂ ਪੈ ਰਹੀਆਂ?
ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਜੀ।
ਹਰ ਬੰਦਾ ਸੋਚਦਾ ਹੈ ਯਾਰ ਉਹ ਪਤਾ ਨਹੀਂ ਕਿਹੜੀ ਚੀਜ਼ ਹੈ। ਇੱਕ ਚੀਜ਼ ਵਾਲੇ ਫੈਕਟਰੀ ਜਾ ਕੇ ਸਾਰੀ ਕੁਆਲਿਟੀ ਮਿਲੇਗੀ।
ਬਿਲਕੁਲ ਜੀ, ਕਿਉਂਕਿ ਹਰ ਤਰ੍ਹਾਂ ਦਾ ਕਸਟਮਰ ਹੋਣਾ ਤੁਹਾਡੇ ਕੋਲ।
ਇੱਥੇ ਹੀ ਉਹ ਸਾਗਵਾਨ ਦਾ ਬੈੱਡ ਹੈ ਸਾਡੇ ਕੋਲ, 10,000 ਦਾ ਬੈੱਡ ਵੀ ਇੱਥੇ ਹੀ ਵਿਕਣਾ ਜੀ, ਲੱਖ ਵਾਲਾ ਵੀ ਇੱਥੇ ਹੀ ਹੈ, ਹਰੇਕ ਚੀਜ਼ ਉਰੀ ਹੈ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਲਓ ਜੀ, ਆਹ ਸਮਾਨ ਹੈ ਬਾਈਆਂ ਕੋਲ ਸਾਰਾ, ਹੁਣ ਕੱਲਾ ਕੱਲਾ ਨਹੀਂ ਦਿਖਾ ਸਕਦੇ। ਅੱਛਾ ਬਾਈ ਜੀ, ਆਹ ਮੰਦਰ ਨੇ, ਇਹ ਕਿੰਨੇ ਤੋਂ ਸਟਾਰਟ ਹੁੰਦੇ ਨੇ ਜਿਹੜੇ ਆ ਬਣੇ ਹੋਏ ਨੇ ਜੀ?
ਇਹ ਮੰਦਰ 5000 ਰੁਪਏ ਦਾ ਸਿਰਫ।
ਅੱਛਾ, 5000 ਦਾ।
ਹਾਂਜੀ, 5x2.5 size ਹੈ ਇਹਦਾ।
ਲਓ, 5 ਬਾਏ 2.5 ਫੁੱਟ ਚੌੜਾਈ ਹੈ ਇਹਦੀ ਤੇ 5 ਫੁੱਟ ਜਿਹੜੀ ਆ ਲੰਬਾਈ ਉੱਪਰ ਨੂੰ।
ਹਾਂਜੀ, ਉਹ ਅੱਗੇ ਪਿਆ ਜੀ, ਜ਼ੂਮ ਕਰਕੇ ਦੇਖੋ ਉਧਰ, ਉਹ ਵੀ ਪਿਆ।
ਤੇ ਹਾਂਜੀ, ਲਓ ਜੀ, ਇੱਕ ਉਹ ਸਾਹਮਣੇ ਵੀ ਪਿਆ, ਆਪਾਂ ਜਾਂਦੇ ਆ ਜੀ।
ਉਹ 4 2.5 ਦਾ ਹੈਗਾ।
ਅੱਛਾ ਜੀ, ਉਹ ਵੀ ਦੇਖਦੇ ਆ।
ਹਾਂਜੀ ਹਾਂਜੀ
ਆਹ ਦੇਖੋ ਜੀ, ਇਹ ਛੋਟਾ ਨਹੀਂ ਆ ਉਹਦੇ ਨਾਲੋਂ?
4 ਬਾਈ 2.5 ਸਾਈਜ਼ ਹੈ ਜੀ।
ਅੱਛਾ, ਇਹ ਕਿੰਨੇ ਦਾ ਪੈਂਦਾ ਮੰਦਰ?
ਸਿਰਫ 4000 ਰੁਪਏ ਦਾ।
ਅੱਛਾ ਜੀ, ਤੇ ਆ ਵੀ ਹਨਾ?
ਹਾਂਜੀ, ਇਹ ਪਾਕਟ ਚੈਨਲ ਵਾਲਾ ਮੰਦਿਰ ਹੈ ਸਰ।
ਅੱਛਾ ਜੀ।
ਇਹ ਰੈਡੀ ਨਹੀਂ ਹੋਇਆ ਹਜੇ।
ਅੱਛਾ ਜੀ।
ਇਹਦੇ ਵਿੱਚ ਜਾਲੀ ਲੱਗਣੀ ਹੈ।
ਅੱਛਾ ਜੀ।
ਕਰਕੇ। ਪਾਕਟ ਚੈਨਲ ਕਹਿੰਦੇ ਆ।
ਓਕੇ, ਚੀਜ਼ਾਂ ਦਾ ਆ LED panel ਹੈ ਜੀ।
ਹਾਂਜੀ, 6 ਬਾਈ 6 ਸਾਈਜ਼ ਹੈ ਇਹਦਾ।
ਇਹ ਕਿੰਨੇ ਦਾ ਪੈ ਜਾਂਦਾ ਜੀ?
ਇਹ ਤੁਹਾਨੂੰ ਸਿਰਫ ਅਸੀਂ ਦੇ ਦਾਂਗੇ 9000 ਰੁਪਏ ਦਾ।
9000 ਰੁਪਏ ਦਾ LED panel ਤੁਹਾਨੂੰ ਮਿਲ ਜੂਗਾ। ਬਾਈ, ਕਿੰਨੇ ਇੰਚ LED ਤੇ ਟੰਗ ਸਕਦੇ ਆ ਵੈਸੇ? 43, 52 ਇੰਚ, 55?
55, 52 ਇੰਚ ਆਰਾਮ ਨਾਲ ਲੱਗ ਜੇ।
ਅੱਛਾ, 52 ਇੰਚ ਤੱਕ, 55।
ਆਪਣੇ ਹਿਸਾਬ ਨਾਲ ਤੁਸੀਂ 7 ਬਾਈ 7 ਦੀ ਬਣਾ ਲਓ, ਤਾਂ ਬਣਾਣੀ ਹੈ।
ਉਹ ਤਾਂ ਬਣਾਉਣੀ ਹਨਾ, ਥੋੜਾ ਬਹੁਤ ਹੋਰ ਚੌੜਾਈ ਇਹਦੀ
ਬਾਕੀ ਸ਼ੂ ਰੈਕ ਹੋ ਗਿਆ, ਚੀਜ਼ਾਂ ਹੋ ਗਈਆਂ। ਹੁਣ ਟੇਬਲ ਕਿਸੇ ਨੇ ਗੋਲ ਬਣਾ ਲਿਆ ਕਿ ਮੈਨੂੰ ਗੋਲ ਟੇਬਲ, ਗਲਾਸ ਮੈਨੂੰ ਕਾਲਾ ਰੱਖ ਦਿਓ।
ਆਪੋ ਆਪਣੀ ਪਸੰਦ ਹੈ।
ਉਹ ਆਪਣੇ ਆਪਣੀ ਪਸੰਦ ਹੈ ਜੀ।
ਆ ਸ਼ੂ ਰੈਕ ਵਗੈਰਾ ਆ ਕਿੰਨੇ ਦੇ ਨੇ ਜੀ ਇਹ? ਜਿਵੇਂ ਆ ਹੋ ਗਏ।
ਇਹ ਮਿਲ ਜਾਏਗਾ ਜੀ, ਇਹ ਮਿਲ ਜਾਏਗਾ ਤੁਹਾਨੂੰ 4000 ਰੁਪਏ ਦਾ।
ਇਹ ਤਾਂ ਮਲਟੀਪਰਪਸ ਅਲਮਾਰੀ ਹੈ ਨਾ ਜੀ?
ਹਾਂਜੀ, ਮਤਲਬ ਸ਼ੂ ਰੈਕ ਰੱਖਣਾ, ਬੁੱਕਸ ਲਈ ਰੱਖਣਾ, ਕੁਝ ਰੱਖਣਾ।
ਸਿਰਫ 4000। ਹਾਂਜੀ, ਸਿਰਫ 4000।
ਇਹ ਆ ਗਿਆ। ਬਾਕੀ ਇੱਕ ਬੈਡਰੂਮ ਚੇਅਰ ਆਪਾਂ ਨਵਾਂ ਕਨਸੈਪਟ ਸ਼ੁਰੂ ਕਰਿਆ।
ਅੱਛਾ ਜੀ।
ਠੀਕ ਹੈ।
ਇਹ ਕਿੰਨੇ ਦੀ ਪੈਂਦੀ ਹੈ ਜੀ?
ਠੀਕ ਹੈ, ਇਹ ਸਾਨੂੰ ਸਿਰਫ 3500 ਰੁਪਏ ਦੀ ਪਏਗੀ।
ਓਕੇ, ਲਓ ਜੀ, ਸਿਰਫ
3500 ਰੁਪਏ ਦੀ, ਮੈਂ 7000 ਰੁਪਏ ਦਾ ਜੋੜਾ। ਦੋ ਚੇਅਰ ਰੱਖ ਸਕਦੇ।
ਜੇ ਇੱਕ ਲੈਣੀ ਤਾਂ ਇੱਕ ਵੀ ਲੈ ਸਕਦੇ।
ਹਾਂ, ਇੱਕ ਲੈਣੀ ਇੱਕ ਵੀ ਲੈ ਸਕਦੇ।
ਠੀਕ ਹੈ ਬਾਈ ਜੀ, ਤੇ ਆ ਆ ਗਈ ਹੈ ਕਾਰਟੂਨ ਵਾਲੀ ਅਲਮਾਰੀ ਬੱਚਿਆਂ ਵਾਸਤੇ ਹਨਾ, ਕੱਪੜੇ ਵਗੈਰਾ ਬੱਚਿਆਂ ਦੇ ਰੱਖਣ ਵਾਸਤੇ।
ਅਲਮਾਰੀ ਆ ਗਈ।
ਵੱਡਾ ਛੋਟਾ ਸਾਈਜ਼ ਬਾਈ, ਕਿੰਨੇ ਕਿੰਨਾ ਪ੍ਰਾਈਸ ਇਹਨਾਂ ਦਾ ਪੈਂਦਾ? ਛੋਟੀ ਦਾ, ਵੱਡੀ ਦਾ ਕੀ ਪ੍ਰਾਈਸ ਹੈ?
ਇਹ 6 ਬਾਈ 2.5 ਸਾਈਜ਼ ਹੈ ਜੀ। ਠੀਕ ਹੈ, ਇਹ ਤੁਹਾਨੂੰ ਪਏਗੀ ਜੀ 4500 ਰੁਪਏ ਦੀ। ਇਹ ਤੁਹਾਨੂੰ ਪਏਗੀ 3500 ਰੁਪਏ ਦੀ।
ਓਕੇ, ਲਓ ਜੀ।
4 ਬਾਈ 2.5 ਦੀ।
ਕਰੋ ਚੈੱਕ ਜੀ, ਇਹ ਆ ਗਿਆ ਸਮਾਨ। ਅੱਛਾ ਬਾਈ, ਹੁਣ ਦਰਵਾਜ਼ੇ ਰਹਿ ਗਏ ਜੀ, ਦਰਵਾਜ਼ੇ।
ਨਾਲੇ ਇੱਕ ਚੀਜ਼ ਹੈ ਨਾ, ਕਸਟਮਰ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਕੋਈ ਵੀ ਬੰਦਾ ਆਪਣੇ ਪੱਲੋਂ ਪੈਸੇ ਲਾ ਕੇ ਨਹੀਂ ਦੇਗਾ।
ਨਾ।
ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਕੋਈ ਵੀ ਬੰਦਾ, ਅਸੀਂ ਜਿੰਨੀ ਕੁਆਲਿਟੀ, ਕੋਈ 40 ਦਾ ਦੇ ਰਿਹਾ, ਕੋਈ 35 ਦਾ ਦੇ ਰਿਹਾ, ਕਿੱਥੋਂ ਦੇ ਰਿਹਾ? ਜੇਬੋਂ ਨਹੀਂ ਦੇ ਰਿਹਾ ਕੋਈ।
ਨਾ ਨਾ।
ਠੀਕ ਹੈ?
ਘਰ ਕੌਣ ਖਵਾਉਂਦਾ ਵੀਰੇ? ਕੋਈ ਵੀ ਨਹੀਂ ਖਵਾਉਂਦਾ।
ਮਹੀਨੇ 'ਚ ਆਪਾਂ 10 ਕੰਬੋ ਵੇਚ ਦਾਂਗੇ, ਜੇ ਪੰਜ ਵਾਪਸ ਹੀ ਆ ਕੇ ਫਿਰ ਫਾਇਦਾ ਵੀ
ਫਾਇਦਾ ਹੀ ਕੀ? ਉਹ ਕੰਮ ਕੀਤਾ ਨਾ ਕੀਤਾ ਇੱਕ ਬਰਾਬਰ ਹਨਾ ਬਾਈ?
ਹਾਂ।
ਚਲੋ, ਹੁਣ ਆਪਾਂ ਇਹਨਾਂ ਕੋਲ ਦਰਵਾਜ਼ਿਆਂ ਦੀ ਰੇਂਜ
ਕੰਮ ਉਹ ਕਰੋ ਕਿ ਜਿਹੜੇ 10 ਵੇਚਣ, 10 ਅੱਗੇ ਦੱਸ ਕੇ ਫਿਰ 20 ਵੇਚਣ।
ਬਿਲਕੁਲ ਜੀ।
ਕੰਮ ਉਹ ਹੁੰਦਾ। ਹੁਣ ਜਿਵੇਂ ਆਹ ਬੈੱਡ ਬਣਿਆ, ਕਸਟਮਰ ਦਾ ਆਰਡਰ ਤੇ ਬਣਾਇਆ ਕਿਸੇ ਦੇ ਜੀ ਬੈੱਡ।
ਦੇਖੋ ਜੀ। ਅੱਛਾ ਜੀ, ਕਰੋ ਚੈੱਕ ਜੀ, ਕਿਆ ਬਾਤ।
ਮੇਰੇ ਕੋਲ ਕਸਟਮਰ ਆਇਆ ਕੱਲ, ਹਾਂਜੀ, ਕਹਿੰਦੇ ਆ ਕਿ ਬੈੱਡ ਕਿੰਨੇ ਦਾ? ਮੈਂ ਕਿਹਾ 38,000 ਰੁਪਏ ਦਾ। ਮੈਂ ਕਹਿੰਦਾ 38,000 ਦਾ ਕੀ ਹੈ ਜੀ ਇਹ ਚ? ਤੁਸੀਂ ਤਾਂ 10,000 ਦੇ ਕਹਿੰਦੇ ਸੀਗੇ ਤੁਸੀਂ। ਕਹਿੰਦੇ ਫੇਕ ਕੰਮ ਹੈ ਤੁਹਾਡਾ। ਮੈਂ ਕਿਹਾ ਨਹੀਂ ਸਰ, 38,000 ਦਾ ਕੋਈ ਚੀਜ਼ ਹੋਏਗੀ।
ਚੀਜ਼ ਹੋਏਗੀ।
ਠੀਕ ਹੈ, ਹੁਣ ਆਹ ਸਾਈਡ ਦੀ ਪੋਲਿਸ਼ ਚੈੱਕ ਕਰੋ ਤੁਸੀਂ।
ਲਓ ਜੀ, ਕਰੋ ਚੈੱਕ।
ਇਹ ਪੀਯੂ ਪੋਲਿਸ਼ ਹੋਈ ਪਈ ਮੈਟੈਲਿਕ ਦੀ ਜੀ।
ਸਫਾਈ ਚੈੱਕ ਕਰੋ ਤੁਸੀਂ।
ਵਾਟਰਪ੍ਰੂਫ ਵਾਲੀ ਚੀਜ਼ ਹੈ ਜੀ। ਠੀਕ ਹੈ, ਡਰੋਰ ਲੱਗੇ, ਗੋਲਡਨ ਪਾਵੇ ਲੱਗੇ, ਲੈਂਪ ਲੱਗੇ, ਲਾਈਟਿੰਗ ਲੱਗੀ ਹੈ, 9 ਫੁੱਟਾ ਬੈੱਡ ਹੈ ਜੀ।
ਚੀਜ਼ ਦਾ ਮੁੱਲ ਹੈ ਜੀ।
ਹਾਂ, ਠੀਕ ਹੈ, ਹੁਣ ਆਪਾਂ 38,000 ਦੇ ਬਣਾਈ ਹੈ ਚੀਜ਼। ਕਸਟਮਰ ਨੂੰ ਇਹੀ ਅਸੀਂ 25,000 ਚ ਕਸਟਮਰ ਦੇਖ ਕੇ ਆਇਆ ਸੀ ਕਿਸੇ ਦੁਕਾਨ ਤੇ।
ਅੱਛਾ ਜੀ।
ਅਸੀਂ ਬਣਾ ਕੇ ਦੇ ਦਾਂਗੇ।
ਜੀ, ਪਰ ਉਹ ਵਿੱਚ ਉਹ ਫਿਰ ਮਟੀਰੀਅਲ ਦਾ ਫਰਕ ਪੈ ਜਾਊਗਾ।
ਚੀਜ਼ ਦਾ ਫਰਕ ਹੋਊਗਾ ਜੀ। ਜੇ 38,000 ਦੀ ਸਾਡੇ ਖੁਦ ਦੇ ਮੰਨ ਲਓ 36 37,000 ਸਾਡਾ ਖੁਦ ਦਾ ਲੱਗਿਆ ਜਦੋਂ। ਕੋਈ ਵੀ ਐਡਿਟ ਸਾਡੇ ਵੀ ਲੱਗੇ ਨੇ। ਠੀਕ ਹੈ ਨਾ, ਸਾਡੇ ਵੀ ਕੋਈ ਅਸੀਂ ਵੇਚ ਰਹੇ ਹਾਂ, ਕੋਈ ਚੀਜ਼ ਕੁਆਲਿਟੀ ਨਾਲ ਵੇਚ ਰਹੇ ਹਾਂ।
ਬਿਲਕੁਲ ਜੀ।
ਠੀਕ ਹੈ ਨਾ, ਜਿੰਨੀ ਚੀਜ਼ ਮਹਿੰਗੀ ਹੋਏਗੀ ਉਨੀ ਕੁਆਲਿਟੀ ਹੋਏਗੀ ਉਹ ਚ।
ਬਿਲਕੁਲ ਜੀ।
ਠੀਕ ਹੈ ਨਾ, ਕੋਈ 10,000 11,000 ਵਾਜਾਂ ਮਾਰ ਮਾਰ ਕੇ ਨਹੀਂ ਬੁਲਾਉਣ ਦਾ ਕੋਈ ਫਾਇਦਾ। ਹਾਂ, ਜਿੰਨੀ ਇਹ ਘੱਟ ਵੱਧ, ਜਿਵੇਂ ਆਹ ਕੁਰਸੀ ਬਣੀ ਪਈ ਹੈ। ਠੀਕ ਹੈ, ਆਹ ਟਾਲੀ ਦੇ ਵਿੱਚ ਹੈ ਸਾਰੀ।
ਠੀਕ ਹੈ।
ਅੱਛਾ ਜੀ, ਇਹ ਪਾਲਿਸ਼ ਹੋਈ ਇਹਨਾਂ ਨੂੰ ਜੀ?
ਪਾਲਿਸ਼ ਹੋਈ ਹੈ, ਨੈਚੁਰਲ ਕਲਰ ਕੀਤਾ ਜੀ ਇਹਨੂੰ।
ਹਾਂ ਜੀ, ਸੋਹਣੀ ਲੱਗਦੀ।
ਲੋਕੀ ਕਰਦੇ ਨੇ ਜੀ, ਨੈਚੁਰਲ ਕਲਰ ਨਹੀਂ ਕਰਦੇ। ਕਿਉਂ ਨਹੀਂ ਕਰਦੇ ਜੀ? ਇਸ 'ਚ ਟਾਲੀ ਪਤਾ ਨਹੀਂ ਲੱਗਦੀ।
ਹਾਂ ਜੀ।
ਠੀਕ ਹੈ, ਇਹ 'ਚ ਆਪਾਂ ਨੂੰ ਦਿਖ ਰਹੀ ਹੈ ਕਿ ਯਾਰ ਟਾਲੀ ਲੱਗੀ ਆ।
ਬਿਲਕੁਲ।
ਨੈਚੁਰਲ ਕਲਰ 'ਚ ਇਹ ਫਾਇਦਾ ਹੁੰਦਾ ਕਿ ਆਪਾਂ ਨੂੰ ਦਿਖਦੀ ਹੈ ਕਿ ਯਾਰ ਟਾਲੀ ਲੱਗੀ ਹੈ।
ਕਿੰਨੇ ਦਾ ਵੀਰੇ 6 ਸੀਟਰ ਵਿਦ ਟੇਬਲ ਇਹ?
35,000 ਰੁਪਏ ਦਾ।
35,000 ਦਾ, ਠੀਕ ਹੈ ਜੀ, ਟਾਲੀ ਕਰਕੇ।
With glass.
With glass, glass ਉੱਪਰ ਲੱਗਾ ਹੋਇਆ। ਤੇ ਆਹ ਸੀਟਾਂ?
6 ਬਾਈ ਸਲੀਪ ਵੈਲ ਦੀਆਂ ਜੀ।
ਸਲੀਵ ਵੈਲ ਦੀ।
ਗੱਦੀ ਸਾਰੇ ਸਲੀਪ ਵੈਲ ਹੀ ਪਾ ਰਹੇ ਆ ਜ਼ਿਆਦਾਤਰ ਮੋਸਟਲੀ।
ਉਹੀ ਸੈੱਟ ਰਹਿੰਦੀ ਹੈ ਨਾ, ਵਧੀਆ ਹੰਡਣ ਵਾਲੀ ਚੀਜ਼।
ਨਾਰਮਲ ਚ ਆਪਾਂ ਕੋਈ ਲੋਕ ਆ ਕੇ ਕਹਿਣ ਲੱਗ ਜਾਣ ਕਿ ਯਾਰ 13,000 ਦੇ ਸੋਫੇ 'ਚ ਤਾਂ ਕੀ ਅਸੀਂ ਪਾ ਕੇ ਦੇਵਾਂਗੇ ਸਲੀਪ ਵੈਲ?
ਉਹ ਤਾਂ ਫਿਰ ਹੈਗਾ ਹੀ ਹੈ, ਉਹ ਗੱਲ ਆ ਗਈ, ਘਰ ਕੌਣ ਕਮਾਉਂਦਾ ਹਨਾ।
ਕਸਟਮਰ ਆ ਕੇ ਕਹਿ ਦੇਣਗੇ ਹਨਾ, ਉਹ ਚੀਜ਼ ਨਹੀਂ ਕਰ ਪਾਵਾਂਗੇ ਅਸੀਂ।
ਲਓ ਜੀ, ਇਹ ਇਹਨਾਂ ਕੋਲ ਸਮਾਨ ਹੈ ਤੇ ਹੁਣ ਲੋਹੜੀ ਦਾ ਸੀਜ਼ਨ ਅੱਗੇ ਆ ਰਿਹਾ ਤੇ ਬਾਈ ਨੇ ਫੇਰ ਦੁਬਾਰਾ ਆਫਰ ਉਹੀ ਆਪਦਾ ਚਾਲੂ ਕਰਤਾ ਜਿਹੜਾ ਪਹਿਲਾਂ ਸੀ। ਤੇ ਹੁਣ ਬਾਈ ਜੀ ਤੁਸੀਂ, ਮੈਂ ਅੱਗੇ ਵੀ ਕਹਿ ਰਿਹਾ ਸੀ, ਦਰਵਾਜ਼ੇ ਦਿਖਾ ਦਿਓ ਜਿਹੜੇ ਰਹਿ ਗਏ ਨੇ ਜੀ ਆਪਣੇ।
ਸਰ, ਆਪਣਾ ਮੇਨ ਕੰਮ ਹੀ ਦਰਵਾਜ਼ਿਆਂ ਦਾ, ਕਿਚਨ, ਕਪਬੋਰਡ, ਆਪਣਾ ਕੰਮ ਹੀ ਸਾਰਾ ਇੰਟੀਰੀਅਰ ਦਾ ਹੀ ਹੈ।
ਲਓ ਜੀ, ਕਰੋ ਚੈੱਕ, ਆਹ ਦਰਵਾਜ਼ੇ ਨੇ ਇਹਨਾਂ ਕੋਲ ਬਣੇ ਬਣਾ ਤੇ ਰੈਡੀਮੇਡ ਲੈ ਜਾਓ। ਬਈ ਕਿੰਨੇ ਬਾਈ ਕਿੰਨੇ ਸਾਈਜ਼ ਦਾ ਦਰਵਾਜ਼ਾ ਕਿੰਨੇ ਦਾ ਪੈ ਜਾਂਦਾ ਜੀ ਇਹ?
ਇਹ ਸਰ ਆਪਾਂ ਨੂੰ 2000 ਰੁਪਏ ਦਰਵਾਜ਼ਾ ਪੈ ਜਾਏਗਾ ਜੀ।
ਜੀ, ਆਹ ਵਾਲਾ?
ਹਾਂਜੀ, 7 ਬਾਈ 2.5 ਸਾਈਜ਼ ਦਾ।
7 ਬਾਈ 2.5 ਸਾਈਜ਼ ਦਾ। ਤੇ ਇਦੋਂ ਛੋਟਾ ਜੇ ਕਿਸੇ ਨੇ ਬਾਈ ਕਸਟਮਰ ਕਰਾਉਣਾ ਹੋਵੇ, ਮੈਂ ਤਿਆਰ ਕਰਾਉਣਾ
ਜਿੱਦਾਂ ਦਾ ਮਰਜ਼ੀ ਚੀਜ਼ ਕਰੋ ਜੀ, ਸਾਈਜ਼ ਆਪਣੇ ਹਿਸਾਬ ਨਾਲ, ਕੋਈ 8 ਫੁੱਟ ਦਾ ਬਣਾਉਣਾ 8 ਫੁੱਟ ਦਾ ਬਣਾ ਲਓ, 10।
ਜਿਵੇਂ ਵਾਸ਼ਰੂਮ ਵਗੈਰਾ ਨੂੰ ਲੱਗਣੇ ਹੁੰਦੇ, ਬਣਾਉਣ ਦੇ ਛੋਟੇ?
ਸਭ ਬਣ ਜਾਂਦੇ। ਵਾਟਰਪ੍ਰੂਫ ਦਰਵਾਜ਼ੇ ਆ ਗਏ, ਦੂਜੇ ਆ ਗਏ, ਸਨਮਾਈਕੇ ਵਾਲੇ ਆ ਗਏ।
ਲਓ ਜੀ। ਅੱਛਾ ਬਾਈ, ਆਹ ਦਰਵਾਜ਼ਾ?
ਇਹ ਵਾਟਰਪ੍ਰੂਫ ਵਾਲਾ ਦਰਵਾਜ਼ੇ, ਸੈਮੀ ਵਾਟਰਪ੍ਰੂਫ ਆ ਗਿਆ। ਹਰ ਚੀਜ਼ ਕੁਆਲਿਟੀ ਮਿਲ ਜਾਏਗੀ।
ਇਹ ਕਿੰਨੇ ਦਾ ਪੈਂਦਾ ਵਾਟਰਪ੍ਰੂਫ ਵਾਲਾ ਜੀ ਆਹ ਵਾਲਾ?
ਇਹ ਆਪਾਂ ਨੂੰ ਘੱਟੋ ਘੱਟ ਪੈਂਦਾ 3000 3200 ਰੁਪਏ ਦਾ।
ਅੱਛਾ ਜੀ, ਆਹ ਵਾਲਾ।
ਹਾਂ।
ਅੱਛਾ, ਉਸ ਤੋਂ ਅੱਗੇ?
ਅੱਗੇ ਅੱਗੇ ਵਾਟਰਪ੍ਰੂਫ ਆ ਗਿਆ ਜੀ। ਮਤਲਬ ਆਪਾਂ ਨੂੰ ਵਧੀਆ ਤੋਂ ਵਧੀਆ ਸਾਗਵਾਨ ਦਾ ਲੈ ਲਓ, ਟਾਹਲੀ ਦਾ ਲੈ ਲਓ, ਜਿਵੇਂ ਜਾਲੀ ਦੇ ਡੋਰ ਲੱਗੇ ਹੋਏ ਨੇ ਸਾਈਡ ਤੇ ਪਿੱਛੇ।
ਹਾਂਜੀ ਹਾਂਜੀ।
ਠੀਕ ਹੈ, ਜਾਲੀ ਦੇ ਆ ਗਏ।
ਜਾਲੀ ਵਾਲੇ ਵੀ ਹੈਗੇ ਸੱਚ ਇਹਨਾਂ ਕੋਲ ਬਾਈ, ਹਨਾ?
ਹਾਂਜੀ ਹਾਂਜੀ।
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ ਜੀ ਇਹ ਸਾਈਜ਼ ਦੇ ਹਿਸਾਬ ਨਾਲ?
ਡਬਲ ਜਾਲੀ ਵਾਲਾ ਜੀ 7 ਬਾਈ 2.5 ਦਾ 3500 ਰੁਪਏ ਦਾ ਦਰਵਾਜ਼ਾ ਦੇ ਦਾਂਗੇ ਜਾਲੀ ਵਾਲਾ।
3500 ਦਾ। ਵਧੀਆ ਲੱਕੜ ਕਿਹੜੀ ਲੱਗੀ ਵੀਰੇ ਸਾਗਵਾਨ ਇਹਨੂੰ?
ਇਹ ਮੋਰਿੰਡੀ ਲੱਗੀ ਹੋਈ ਜੀ, ਸੁਪਰ ਮੋਰਿੰਡੀ ਦੀ।
ਅੱਛਾ ਅੱਛਾ, ਠੀਕ ਹੈ ਜੀ।
ਬਸ ਸਾਡੇ ਕੋਲ ਸੈਂਪਲ ਪਏ ਹੋਏ ਨੇ, ਮੰਨ ਲਓ ਇਹ ਅਸੀਂ ਡਿਸਪਲੇ 'ਚ ਸੈਂਪਲ ਲਾਏ ਹੋਏ ਨੇ ਸਾਰੇ।
ਵੀ ਆਹ ਡਿਜ਼ਾਈਨ ਵਗੈਰਾ ਆਪਾਂ ਨੂੰ ਮਿਲ ਜਾਣਗੇ।
ਡਿਜ਼ਾਈਨ, ਮਤਲਬ ਡਿਜ਼ਾਈਨ ਆਪਾਂ ਨੂੰ ਬਹੁਤ ਨੇ ਜੀ।
ਹਾਂ, ਉਹ ਆਪਣੇ ਆਪਣੇ ਹਿਸਾਬ ਨਾਲ ਕਸਟਮਰ ਹਾਂਜੀ।
ਲਗਾ ਸਕਦੇ ਆਪਾਂ, ਹਨਾ। ਮਤਲਬ ਇਹ ਚੀਜ਼ ਹੈ ਕਿ ਥੋੜਾ ਸੋਹਣੇ ਲੱਗਦੇ ਨੇ, ਅਸੀਂ ਤਾਂ ਸੈਂਪਲ ਲਾਏ ਪਏ ਨੇ ਜਸਟ ਕਿ ਠੀਕ ਹੈ, ਆਹ ਚੀਜ਼ ਬਣ ਗਈ, ਆਹ ਚੀਜ਼ ਬਣ ਗਈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਬਾਈ ਜੀ, ਐਡਰੈਸ ਇੱਕ ਵਾਰੀ ਵਰਬਲੀ ਦੱਸ ਦਿਓ ਜੀ।
ਆਪਣਾ ਭਾਈ ਫੋਕਲ ਪੁਆਇੰਟ ਦੇ ਵਿੱਚ C200 number factory ਹੈ।
ਹਾਂਜੀ, ਪਟਿਆਲਾ।
ਹਾਂ, ਫੈਕਟਰੀ 'ਚ ਆਪਾਂ ਆਪਣੀ ਇੱਕੋ ਫੈਕਟਰੀ ਹੈ ਜੀ, ਇੱਥੇ ਸਮਾਨ ਬਣਦਾ ਹੈ।
ਜੀ।
ਠੀਕ ਹੈ, ਬਾਕੀ ਸ਼ੋਰੂਮ ਬਹੁਤ ਨੇ।
ਹਾਂਜੀ ਹਾਂਜੀ, ਪਰ ਇਹ ਇੱਥੇ ਤਿਆਰ ਕਰਦੇ ਨੇ।
C200 number ਹੈ, ਕਿਸੇ ਨੂੰ ਵੀ ਪੁੱਛ ਲਓ। ਫੋਕਲ ਪੁਆਇੰਟ ਦੇ ਆਪਾਂ ਟੋਇਟਾ ਏਜੰਸੀ ਤੋਂ ਪਹਿਲਾਂ ਹੀ ਰਾਈਟ ਹੋ ਕੇ ਅੱਗੇ ਟੀ ਪੁਆਇੰਟ ਤੋਂ ਲੈਫਟ ਹੋ ਕੇ ਕੋਨੇ ਵਾਲੀ C200 number factory, ਆਪਣੇ ਪਿੱਛੇ ਬੈਕ ਸਾਈਡ ਤੇ ਗ੍ਰਿਡ ਹੈ।
ਜੀ। ਤੇ ਇੱਕ ਵਾਰੀ ਕੰਟੈਕਟ ਨੰਬਰ ਵੀਰ ਜੀ ਆਪਦਾ।
9041604337।
ਲਓ ਜੀ, ਬਾਕੀ ਡਿਸਕ੍ਰਿਪਸ਼ਨ 'ਚ ਐਡਰੈਸ ਆ ਜਾਊਗਾ, ਨੰਬਰ ਆਪਾਂ ਉੱਪਰ ਸਕਰੀਨ ਤੇ ਚਲਾ ਦਿੰਨੇ ਆ, ਠੀਕ ਹੈ ਜੀ। ਤੇ ਬਾਈ ਨੂੰ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ, ਲੋਹੜੀ ਆ ਰਹੀ ਹੈ, ਹੋਰ ਵੀ ਬਾਈ ਤੁਸੀਂ ਆਓਗੇ ਇੱਥੇ ਰਿਆਇਤ ਕਰਨਗੇ, ਹਨਾ ਜੀ। ਜਦੋਂ ਆਓਗੇ ਸਮਾਨ ਲੈਣ ਤੁਹਾਨੂੰ ਰਿਆਇਤ ਮਿਲੂਗੀ, ਆਪਣੀ ਵੀਡੀਓ ਵੇਖ ਕੇ ਆਇਓ ਜੇ। ਸੋ ਧੰਨਵਾਦ ਤੁਹਾਡਾ।
ਬਾਕੀ ਬਜਾਜ ਫਾਈਨਾਂਸ ਕਰ ਦਾਂਗੇ, ਬਜਾਜ ਫਾਈਨਾਂਸ ਦੀ ਫੈਸਿਲਿਟੀ ਹੈ, ਕ੍ਰੈਡਿਟ ਕਾਰਡ ਦੀ ਹੈਗੀ ਆ।
ਬਿਲਕੁਲ ਜੀ। ਸੋ ਠੀਕ ਹੈ ਦੋਸਤੋ ਜੀ।